ਸਾਰਾ ਚੌਵੀ ਇੰਚ ਦੀ L E D ਹੈ।
ਜੀ।
ਚੌਵੀ ਇੰਚ ਦੀ L E D ਤੁਹਾਨੂੰ ਦਊਂਗਾ ਸਿਰਫ ਤੇ ਸਿਰਫ ਅਠੱਤੀ ਸੌ ਰੁਪਏ ਦੀ।
ਆ
ਆ ਹੈਗਾ ਪਚੱਤਰ ਇੰਚ, ਪਚੱਤਰ ਇੰਚ ਦੀ ਤੁਹਾਨੂੰ L E D ਮਿਲੂਗੀ ਵੀਜੂ ਕੰਪਨੀ ਦੀ, ਜਿਹੜੀ ਕਿ ਹੁਣ ਤੱਕ ਲੱਖ ਰੁਪਏ ਪਚਾਨਵੇਂ ਹਜ਼ਾਰ ਦੀ ਵੇਚਦੇ ਸੀ, ਤੁਹਾਡੇ ਆਏ ਦੀ ਖੁਸ਼ੀ ਚ ਕਹਿ ਲਓ ਆ ਸੱਤਰ ਹਜ਼ਾਰ ਰੁਪਏ।
ਜੀ ਜੀ
ਵੈਸੇ ਇਹਦੀ ਐਮ ਆਰ ਪੀ ਹੈਗੀ ਚਾਰ ਲੱਖ ਰੁਪਈਆ, ਆ ਤੁਹਾਨੂੰ ਦਊਂਗਾ ਸਿਰਫ ਤੇ ਸਿਰਫ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ।
ਜੀ। ਸੋ ਤੁਸੀਂ ਇਹ ਚੈੱਕ ਕਰੋ, ਚਾਰ ਲੱਖ ਵਾਲੀ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਛਿਆਸੀ ਇੰਚ L E D।
ਬਾਈ ਜੀ, ਫਰਿੱਜ ਤੁਹਾਨੂੰ ਦਵਾਂਗੇ ਇੱਕ ਸੌ ਪਚਾਸੀ ਲੀਟਰ ਫਰਿੱਜ, ਵੋਲਟਾਸ ਕੰਪਨੀ ਔਰ ਲੋਇਡ ਕੰਪਨੀ, ਆ ਦਵਾਂਗੇ ਸਿਰਫ ਤੇ ਸਿਰਫ ਗਿਆਰਾਂ ਹਜ਼ਾਰ ਪੰਜ ਸੌ ਰੁਪਏ ਚ।
ਹੂੰ ਜੀ
ਆ ਹੈਗਾ ਜੀ ਨੈਕ ਬੈਂਡ, ਅੱਜ ਕੱਲ ਬੱਚਿਆਂ ਨੂੰ ਸ਼ੌਂਕ ਹੈ ਸਾਰਿਆਂ ਨੂੰ, ਦੋ ਹਜ਼ਾਰ ਰੁਪਏ ਦੀ ਐਮ ਆਰ ਪੀ ਹੈ।
ਜੀ ਜੀ ਜੀ
ਆ ਤੁਹਾਨੂੰ ਹਰ ਫਰਿੱਜ, ਹਰ ਏਸੀ, ਹਰ ਐਲ ਈ ਡੀ ਦੇ ਨਾਲ ਆ ਫ੍ਰੀ।
ਹੂੰ ਜੀ। ਇਹਨੂੰ ਤੁਸੀਂ ਨੌਕ ਨੌਕ ਕਰਨਾ, ਇਹਨੂੰ ਖੜਕਾ ਤਾਂ ਦੇਖੋ ਬਾਹਰੋਂ ਸਾਰਾ ਕੁਝ ਦੱਸਦਾ। ਇਹਨੂੰ ਤੁਸੀਂ ਖੋਲੋ, ਚਾਹੇ ਤੁਸੀਂ ਇੱਥੋਂ ਬੀਅਰ ਦੀ ਬੋਤਲ ਚੱਕ ਲਓ, ਚਾਹੇ ਪਾਣੀ ਦੀ ਬੋਤਲ ਚੱਕ ਲਓ, ਦੁੱਧ ਦੀ ਬੋਤਲ ਚੱਕ ਲਓ, ਜੋ ਮਰਜ਼ੀ ਤੁਸੀਂ ਚੱਕ ਲਓ ਇਦਾਂ ਹੀ। ਉਸ ਤੋਂ ਬਾਅਦ ਡਿਸਪੈਂਸਰ ਲੱਗਾ ਹੋਇਆ, ਤੁਸੀਂ ਗਲਾਸੀ ਲਾਉਣੀ ਆ, ਤੁਹਾਨੂੰ ਬਰਫ਼ ਚਾਹੀਦੀ ਹੈ, ਤੁਹਾਨੂੰ ਪਾਣੀ ਚਾਹੀਦਾ, ਇਹਨੂੰ ਤੁਸੀਂ ਇਦਾਂ ਦੱਬੋ ਤੇ ਸਾਰਾ ਕੁਝ ਬਾਹਰ ਆ ਜਾਣਾ। ਇਹ ਪ੍ਰਾਈਸ ਜਿਹੜਾ ਹੈ ਨਾ ਢਾਈ ਲੱਖ ਰੁਪਏ, ਦੋ ਲੱਖ ਪਝੱਤਰ ਰੁਪਏ, ਤਿੰਨ ਲੱਖ ਰੁਪਏ, ਬਾਈ ਜੀ ਇੱਥੇ ਤੱਕ ਜਾਂਦਾ। ਮੈਨੂੰ ਰੇਟ ਤਾਂ ਦੱਸ ਦਿਓ ਇਹਦਾ।
ਬਾਈ ਜੀ, ਆ ਤੁਹਾਨੂੰ ਦਵਾਂਗੇ ਸਿਰਫ ਤੇ ਸਿਰਫ ਇੱਕ ਲੱਖ ਤੀਹ ਹਜ਼ਾਰ ਦਾ, ਕੋਈ ਢਾਈ ਲੱਖ ਨਹੀਂ, ਕੋਈ ਦੋ ਲੱਖ ਨਹੀਂ।
ਐਮ ਆਰ ਪੀ ਚੈੱਕ ਕਰ ਲਓ, ਸੱਤ ਹਜ਼ਾਰ ਨੌ ਸੌ ਨੜਿਨਵੇਂ, ਮਤਲਬ ਅੱਠ ਹਜ਼ਾਰ ਰੁਪਏ ਵਾਲੀ ਜਿਹੜੀ ਵਾਚ ਆ, ਸਮਾਰਟ ਵਾਚ ਵੋਟ ਦੀ, ਇਹ ਤੁਹਾਨੂੰ ਆਪਾਂ ਦੇ ਦੇਣੀ ਆ ਸਿਰਫ ਸੱਤ ਸੌ ਨੜਿਨਵੇਂ ਰੁਪਏ।
ਚੱਕੋ ਜੀ, ਏਅਰਪੋਰਟ ਦਾ ਰੇਟ ਦਿੱਤਾ ਤੁਹਾਨੂੰ, ਬੋਟ ਕੰਪਨੀ ਦਾ ਹੈਗਾ।
ਹੂੰ
ਇਹਦੀ ਐਮ ਆਰ ਪੀ ਚਾਰ ਹਜ਼ਾਰ ਰੁਪਏ, ਤਿੰਨ ਹਜ਼ਾਰ ਰੁਪਏ, ਦੋ ਤਰ੍ਹਾਂ ਦੀ ਐਮ ਆਰ ਪੀ ਚ ਮਾਲ ਆਉਂਦਾ।
ਜੀ
ਦਿੱਤਾ ਫਲੈਟ ਪੰਜ ਸੌ ਨੱਬੇ ਰੁਪਏ ਦਾ।
ਟਾਟਾ ਕੰਪਨੀ ਵੋਲਟਾਸ ਬੈਕੋ, ਆ ਸੱਤ ਕਿਲੋ ਵਾਸ਼ਿੰਗ ਮਸ਼ੀਨ ਹੈ, ਆ ਦਵਾਂਗੇ ਅਠੱਤਰ ਸੌ ਰੁਪਏ ਦੀ।
ਹੂੰ ਜੀ।
ਮੈਸੇਜ ਆ ਗਿਆ ਕਿ ਘਰ ਦਾ ਪੱਖਾ ਚਲਾਤਾ।
ਇਹ ਤਾਂ ਸਫਾਈ ਬੜੀ ਆ, ਬੜਾ ਐਚ ਡੀ ਕੁਆਲਿਟੀ ਦੇ ਵਿੱਚ ਆ ਰਿਹਾ ਆ
ਆਹ ਐਚ ਡੀ ਤੋਂ ਵੀ ਉੱਪਰ ਆ ਗਿਆ ਜੀ, ਆਹ ਫੋਰ ਕੇ ਤੱਕ ਦੀ ਵੀਡੀਓ ਕਲੈਰਿਟੀ ਹੈ, ਇਸ ਤਰ੍ਹਾਂ ਦੀ ਰੈਜ਼ੋਲੂਸ਼ਨ 'ਚ ਤੁਹਾਨੂੰ ਦਿਖਦਾ।
ਜੀ। ਹੂੰ
ਆਹ ਤੁਹਾਨੂੰ ਦਵਾਂਗੇ ਮਾਤਰ ਅਸੀਂ ਬਾਰਾਂ ਸੌ ਰੁਪਏ ਦਾ ਜੀ।
ਬਾਰਾਂ ਸੌ ਰੁਪਏ ਦੇ ਵਿੱਚ ਇਹ ਵੀ
ਭਾਜੀ, ਸਾਡੇ ਕੋਲੇ ਜਿਹੜੀ ਆ ਸਿਨਰੀ ਹੈ ਸਾਢੇ ਤਿੰਨ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ।
ਜੀ ਜੀ।
ਆ ਥ੍ਰੀ ਡੀ ਹੈ, ਆ ਦੇਖੋ ਥ੍ਰੀ ਡੀ ਹੈ, ਇਹਦੇ ਵਿੱਚ ਆ ਸਾਰਾ ਉੱਭਰਿਆ ਹੋਇਆ, ਠੀਕ ਹੈ ਜੀ।
ਹੂੰ
ਹਰ ਸੀਨਰੀ ਦੇ ਵਿੱਚ ਤੁਹਾਨੂੰ ਐਦਾਂ ਮਿਲੂ, ਇੱਕ ਤੋਂ ਇੱਕ ਮਿਲੂਗੀ।
ਆਹ ਦੇਖੋ ਤੁਸੀਂ ਤਿੰਨ ਤਿੰਨ ਸੌ, ਸਾਢੇ ਤਿੰਨ ਸੌ ਇਦਾਂ ਦੀਆਂ ਰੇਂਜਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ
ਮੋਟਰਸਾਈਕਲ ਦੇ ਹੈਲਮਟ ਤੇ ਲਾ ਕੇ ਲੋਕ ਘੁੰਮਦੇ ਤੁਸੀਂ ਦੇਖੇ ਹੋਣੇ ਆ।
ਜੀ।
GoPro ਵੀ ਸਾਡੇ ਕੋਲੇ ਅਵੇਲੇਬਲ ਹੈ। ਇਹਦਾ ਭਾਅ ਵੀ ਚੱਕੋ ਜੀ ਤੇਈ ਹਜ਼ਾਰ ਰੁਪਈਆ।
ਇਕਾਈ ਦਾ ਅਸੀਂ ਤੁਹਾਨੂੰ ਦਊਂਗਾ ਡੇਢ ਟਨ ਦਾ ਚੌਵੀ ਹਜ਼ਾਰ ਅੱਠ ਸੌ ਰੁਪਏ ਦਾ।
ਜੀ ਜੀ।
ਕਾਰਵਾ ਕੀ ਹੁੰਦਾ ਜੀ, ਬਜ਼ੁਰਗਾਂ ਨੂੰ ਕੋਈ ਚੀਜ਼ ਗਿਫਟ ਕਰਨੀ ਹੈ ਤਾਂ ਉਹਨਾਂ ਨੂੰ ਚਲਾਉਣਾ ਸੌਖਾ ਲੱਗੇ।
ਹੂੰ ਹੂੰ
ਜਸਟ ਇੱਕ ਬਟਨ ਨੱਪਿਆ ਤੇ ਗਾਣੇ ਸ਼ੁਰੂ। ਸੱਤ ਹਜ਼ਾਰ ਰੁਪਈਆ ਐਮ ਆਰ ਪੀ ਜੀ, ਚੱਕੋ ਸੈਂਤੀ ਸੌ ਰੁਪਏ
ਇਹਦੇ ਤੇ ਜੋ ਐਮ ਆਰ ਪੀ ਹੈ ਉਹਦੇ ਤੇ ਪਚੱਤਰ ਪਰਸੈਂਟ ਲੈਸ, ਹਾਂ
ਹੂੰ ਸਫਾਰੀ ਬ੍ਰਾਂਡ ਆ, ਵੱਡੇ ਵੱਡੇ ਬ੍ਰਾਂਡ ਆ, ਤੁਸੀਂ ਪਝੱਤਰ ਪਰਸੈਂਟ ਲੈਸ।
ਪਚੱਤਰ ਪਰਸੈਂਟ ਲੈਸ ਜੀ।
ਦਾ। ਤਿੰਨ ਸੌ ਸੱਠ ਕੈਮਰਾ ਵਾਟਰਪ੍ਰੂਫ, ਅੱਠ ਕੇ ਤੱਕ ਰੈਜ਼ੋਲੂਸ਼ਨ ਚੱਲੂਗਾ।
ਜੀ।
ਇਹਦੀ ਐਮ ਆਰ ਪੀ ਅੜਤਾਲੀ ਹਜ਼ਾਰ ਨੌ ਸੌ ਨੜਿਨਵੇਂ ਰੁਪਏ, ਚੱਕੋ ਜੀ ਚੌਵੀ ਹਜ਼ਾਰ ਰੁਪਏ,
ਅਠਾਰਾਂ ਸੌ ਰੁਪਏ ਵਾਲੀ ਸਿਰਫ ਸੌ ਰੁਪਏ ਚ।
ਸੌ ਰੁਪਏ ਚ, ਮਾਤਰ ਸੌ ਰੁਪਏ।
ਆ ਲਓ, ਆਈਫੋਨ ਦੀ ਡਾਟਾ ਕੇਬਲ ਜਿਹੜੀ ਚਾਰਜ ਕਰਦੀ ਆ, ਅਠਾਰਾਂ ਸੌ ਰੁਪਏ ਦੀ ਵੇਚਦੇ ਸੀ, ਹੁਣ ਸਿਰਫ ਸੌ ਰੁਪਏ ਦੇ ਵਿੱਚ ਲੈ ਜਾਓ। ਦੇਖੋ ਫਰਕ ਕਿੰਨਾ ਕਿੰਨਾ ਕੱਢਦੇ। ਚੁੱਲ੍ਹੇ ਲੈਣੇ ਆ ਕਿਸੇ ਨੇ, ਚਿਮਨੀਆਂ ਲੈਣੀਆਂ, ਇਸ ਗੱਲ ਦੀ ਅਸੀਂ ਗਰੰਟੀ ਲੈਂਦੇ ਆ, ਚਾਹੇ ਤੁਸੀਂ ਐਮ ਆਰ ਪੀ ਦੇਖ ਲਿਓ, ਚਾਹੇ ਆਨਲਾਈਨ ਦੇਖ ਲਿਓ, ਉਹਨਾਂ ਨਾਲੋਂ ਵੀ ਬਹੁਤ ਵੱਡਾ ਤੁਹਾਨੂੰ ਫਰਕ।
ਚੱਕੋ ਜੀ ਲੈਪਟਾਪ ਅਸੂਸ ਕੰਪਨੀ ਦਾ, ਇਹਨੂੰ ਕ੍ਰੋਮ ਬੁੱਕ ਕਹਿੰਦੇ ਆ ਜੀ।
ਹੂੰ ਜੀ
ਤੁਸੀਂ ਆਪਦੀ ਬੈਂਕਿੰਗ ਕਰੋ, ਨੈਟ ਸਰਫਿੰਗ ਕਰੋ, ਜੋ ਮਰਜ਼ੀ ਕਰੋ, ਬਿਲਕੁਲ ਬ੍ਰਾਂਡ ਨਿਊ।
ਹੂੰ ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਵੱਡੇ ਮਾਲ ROYAL MALL Ludhiana, ਜਿੱਥੇ ਲੋਕਾਂ ਵੱਲੋਂ ਇਹ ਗੱਲ ਬੜੀ ਮਸ਼ਹੂਰ ਆ, ਕਹਿੰਦੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਤੁਸੀਂ ਚੱਲ ਜਾਓ, ਜਿਹੜਾ ਪ੍ਰੋਡਕਟ ਨਹੀਂ ਮਿਲਦਾ ਉਹ ਪ੍ਰੋਡਕਟ ਤੁਹਾਨੂੰ ਇਲੈਕਟ੍ਰੋਨਿਕ ਦਾ ਚਾਹੇ ਫਰਨੀਚਰ ਦਾ ROYAL MALL Ludhiana ਤੋਂ ਮਿਲ ਜਾਂਦਾ।
ਚੱਕੋ ਪੰਦਰਾਂ ਹਜ਼ਾਰ ਰੁਪਏ।
ਤੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡਾ ਸੌ ਰੁਪਏ ਦਾ ਫਾਇਦਾ ਨਹੀਂ ਕਰਾਉਣਾ, ਦੋ ਸੌ ਦਾ ਨਹੀਂ ਕਰਾਉਣਾ, ਇੱਕ ਹਜ਼ਾਰ ਰੁਪਏ ਦਾ ਨਹੀਂ ਕਰਾਉਣਾ। ਅੱਜ ਦੀ ਵੀਡੀਓ 'ਚ ਮੈਂ ਬਹੁਤ ਸਾਰੇ ਪ੍ਰੋਡਕਟ ਇਦਾਂ ਦੇ ਆ ਜਿੱਥੇ ਤੁਹਾਡਾ ਦਸ ਦਸ ਹਜ਼ਾਰ ਰੁਪਏ ਲੈਸ ਲੈ ਕੇ ਦਊਂਗਾ। ਬਹੁਤ ਸਾਰੇ ਪ੍ਰੋਡਕਟ ਆ ਜੀ ਪੰਜਾਹ ਹਜ਼ਾਰ ਰੁਪਏ ਤੱਕ ਦਾ ਡਿਸਕਾਊਂਟ। ਬਹੁਤ ਸਾਰੇ ਇਦਾਂ ਦੇ ਪ੍ਰੋਡਕਟ ਵੀ ਆ ਜਿੱਥੇ ਤੁਹਾਨੂੰ ਬਾਜ਼ਾਰ ਨਾਲੋਂ ਦੋ ਦੋ ਲੱਖ ਰੁਪਏ ਤੱਕ ਦਾ ਸਮਾਨ ਸਸਤਾ ਲੈ ਕੇ ਦੇਣਾ। ਕਿੱਦਾਂ ਲੈ ਕੇ ਦੇਣਾ ਆ, ਉਹ ਵੀ ਗੱਲਬਾਤ ਕਰਦੇ ਆ। ਇੱਥੋਂ ਦੇ ਓਨਰ ਸਰਦਾਰ ਸਤਨਾਮ ਸਿੰਘ ਜੀ ਸਾਡੇ ਨਾਲ ਆ। ਸੋ ਬਾਈ, thank you very much. ਤੁਸੀਂ ਹੈ ਨਾ, ਮੈਂ ਦੇਖ ਰਿਹਾ ਸੀ ਬਹੁਤ ਬਿਜ਼ੀ ਸੀ, ਕਾਫੀ ਟਾਈਮ ਵੇਟ ਅਸੀਂ ਕੀਤੀ ਆ, ਪਰ ਫੇਰ ਵੀ ਤੁਸੀਂ ਟਾਈਮ ਦੇ ਦਿੱਤਾ।
ਸੌਰੀ ਸੌਰੀ ਸਰ, ਤੁਹਾਨੂੰ ਵੇਟ ਕਰਨੀ ਪਈ।
ਨਹੀਂ, ਸੌਰੀ ਨਹੀਂ, ਲੋਕ ਬੜੇ ਖੁਸ਼ ਆ ਨਾ, ਲੋਕਾਂ ਨੇ ਪ੍ਰੈਸ਼ਰ ਪਾ ਕੇ ਭੇਜਿਆ ਵੀ ROYAL MALL ਜਾਓ, ਸਾਨੂੰ ਉੱਥੇ ਪ੍ਰੋਡਕਟ ਵੀ ਦਿਖਾ ਦਿਓ, ਪ੍ਰਾਈਸ ਵੀ ਦੱਸ ਦਿਓ। ਲੋਕਾਂ ਦੇ ਦਿਮਾਗ 'ਚ ਬੈਠ ਗਿਆ, ਕਹਿੰਦੇ ਅਸੀਂ ਹੋਰ ਕਿਤੇ ਨਹੀਂ ਜਾਣਾ, ਭਾਵੇਂ ਬਠਿੰਡੇ ਹੋਵੇ ਭਾਵੇਂ ਅੰਮ੍ਰਿਤਸਰ ਹੋਵੇ, ਕਹਿੰਦੇ ਅਸੀਂ ਦੋ ਹਜ਼ਾਰ ਦਾ ਡੀਜ਼ਲ ਫੂਕ ਕੇ ਗੱਡੀ ਲੈ ਕੇ ਚੱਲ ਜਾਣਾ, ਪਰ ਸਾਡੇ ਪੈਸੇ ਬਚਦੇ ਆ। ਅੱਜ ਥੋੜਾ ਜਿਹਾ ROYAL MALL ਬਾਰੇ ਵੀ ਦੱਸੋ ਤੇ ਇੱਥੋਂ ਦੇ ਜਿਹੜੇ ਪ੍ਰਾਈਸ ਆ, ਖਾਸ ਤੌਰ ਤੇ ਆਪਾਂ ਐਲ ਈ ਡੀ ਸੈਕਸ਼ਨ 'ਚ ਖੜੇ ਆ, ਇਹ ਰੇਟ ਵੀ ਜ਼ਰੂਰ ਦੱਸ ਦਿਓ।
ਸਰ, ROYAL MALL ਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦੀ ਐਲ ਈ ਡੀ ਹਰ ਤਰ੍ਹਾਂ ਦੇ ਬ੍ਰਾਂਡ ਦੀ ਮਿਲੂਗੀ, ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ।
ਜੀ
ਮੇਰੇ ਕੋਲੇ ਚੌਵੀ ਇੰਚ ਤੋਂ ਲੈ ਕੇ ਛਿਆਸੀ ਇੰਚ ਤੱਕ ਐਲ ਈ ਡੀ ਹੈ।
ਜੀ ਜਿਹੜੀ ਚੌਵੀ ਇੰਚ ਦੀ ਐਲ ਈ ਡੀ ਹੈਗੀ ਆ, ਬੱਤੀ ਇੰਚ ਦੀ ਐਲ ਈ ਡੀ ਹੈਗੀ, ਰੇਟ ਜ਼ਰੂਰ ਦੱਸ ਦਿਓ ਮੈਨੂੰ।
ਸਾਰਾ ਚੌਵੀ ਇੰਚ ਦੀ ਐਲ ਈ ਡੀ ਹੈ।
ਜੀ।
ਚੌਵੀ ਇੰਚ ਦੀ ਐਲ ਈ ਡੀ ਤੁਹਾਨੂੰ ਦਊਂਗਾ ਸਿਰਫ ਤੇ ਸਿਰਫ ਅਠੱਤੀ ਸੌ ਰੁਪਏ ਦੀ, ਨਾਨ ਨਾਨ ਸਮਾਰਟ।
ਸਰ ਸਰ ਅਠੱਤੀ ਸੌ ਰੁਪਏ ਦੀ,
ਉਸ ਤੋਂ ਜੀ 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 ਆ ਬੱਤੀ ਇੰਚ ਐਲ ਈ ਡੀ ਹੈ ਜੀ, ਨਾਨ ਸਮਾਰਟ ਆ, ਤੁਹਾਨੂੰ ਦਊਂਗਾ ਸਿਰਫ ਅੜਤਾਲੀ ਸੌ ਰੁਪਏ ਦੀ, ਸਿਰਫ ਅੜਤਾਲੀ ਸੌ।
ਸਿਰਫ ਅੜਤਾਲੀ ਸੌ ਰੁਪਏ ਚ। ਦੇਖੋ, ਇਹ ਸਭ ਤੋਂ ਵੱਡਾ ਧਮਾਕੇਦਾਰ ਤੁਹਾਨੂੰ ਮੈਂ ਗੱਲ ਦੱਸ ਰਿਹਾ, ਚੌਵੀ ਇੰਚ ਦੀ ਐਲ ਈ ਡੀ ਜਿਹੜੀ ਤੁਹਾਨੂੰ ਮਿਲਣੀ ਆ ਅਠੱਤੀ ਸੌ ਰੁਪਏ ਦੀ ਨਾਨ ਸਮਾਰਟ, ਤੇ ਆਹ ਦੇਖੋ ਜਿਹੜੀ ਬੱਤੀ ਇੰਚ ਦੀ ਐਲ ਈ ਡੀ ਆ, ਕੋਈ ਕਹਿੰਦਾ ਦਸ ਹਜ਼ਾਰ, ਕੋਈ ਕਹਿੰਦਾ ਬਾਰਾਂ ਹਜ਼ਾਰ, ਕੋਈ ਕਹਿੰਦਾ ਅੱਠ ਹਜ਼ਾਰ, ਅੜਤਾਲੀ ਸੌ ਰੁਪਏ ਤੋਂ ਬੱਤੀ ਇੰਚ ਦੀ ਐਲ ਈ ਡੀ ਸ਼ੁਰੂ ਹੋ ਜਾਂਦੀ ਆ। ਜੇ ਆਪਾਂ ਉਸ ਤੋਂ ਬਾਅਦ ਗੱਲ ਕਰ ਲਈਏ, ਸਾਈਜ਼ ਤੁਸੀਂ ਚੈੱਕ ਕਰਿਓ, ਚਾਲੀ ਇੰਚ, ਤਰਤਾਲੀ ਇੰਚ, ਪੰਜਾਹ, ਪਚਵੰਜਾ, ਪਝੱਤਰ, ਛਿਆਸੀ। ਸਰ, ਮੈਨੂੰ ਪਤਾ ਸਾਰੇ ਵਿੱਚ ਤਾਂ ਫਾਇਦੇ ਹੈਗੇ ਹਨਾ, ਮੈਨੂੰ ਦੱਸੋ ਆ ਸਾਈਜ਼ ਕਿਹੜਾ, ਬੜੀ ਕੁਆਲਿਟੀ ਆ
ਸਰ ਆ ਹੈਗਾ ਪਚੱਤਰ ਇੰਚ, ਪਚੱਤਰ ਇੰਚ ਦੀ ਤੁਹਾਨੂੰ L E D ਮਿਲੂਗੀ ਵੀਜੂ ਕੰਪਨੀ ਦੀ, ਜਿਹੜੀ ਕਿ ਹੁਣ ਤੱਕ ਲੱਖ ਰੁਪਏ ਪਚਾਨਵੇਂ ਹਜ਼ਾਰ ਦੀ ਵੇਚਦੇ ਸੀ, ਤੁਹਾਡੇ ਆਏ ਦੀ ਖੁਸ਼ੀ ਚ ਕਹਿ ਲਓ ਆ ਸੱਤਰ ਹਜ਼ਾਰ ਰੁਪਏ ਚ।
ਜੀ। ਜੀ ਸੱਤਰ ਹਜ਼ਾਰ ਰੁਪਏ ਚ ਪਚੱਤਰ ਇੰਚ ਦੀ।
ਪਚੱਤਰ ਇੰਚ, ਪਚੱਤਰ ਇੰਚ ਸੱਤਰ ਹਜ਼ਾਰ
ਸਰ ਦੋ ਦੋ ਲੱਖ ਰੁਪਇਆ, ਸਵਾ ਦੋ ਲੱਖ ਰੁਪਇਆ ਰੇਟ ਆ ਬਾਜ਼ਾਰ 'ਚ, ਮਾਰਕੀਟ 'ਚ।
ਸਰ ਹੋਏਗਾ ਸਾਡਾ ਰੇਟ ਸੱਤਰ ਹਜ਼ਾਰ ਰੁਪਏ।
ਲਓ, ਜਿਹੜੀ ਦੋ ਲੱਖ ਰੁਪਏ ਦੀ ਤੁਸੀਂ ਐਲ ਈ ਡੀ ਬਾਜ਼ਾਰ 'ਚ ਆ ਕੇ ਲੈਣੀ ਆ, ਸਵਾ ਦੋ ਲੱਖ ਦੀ ਲੈਣੀ ਆ, ਸਾਡੇ ਕੋਲ ਆ ਜਾਓ, ਸਿਰਫ ਸੱਤਰ ਹਜ਼ਾਰ ਰੁਪਏ ਦੀ ਪਚੱਤਰ ਇੰਚ ਦੇ ਦਿਆਂਗੇ। ਜੇ ਆਪਾਂ ਗੱਲ ਕਰ ਲਈਏ ਛਿਆਸੀ ਇੰਚ ਦੀ ਗੱਲ ਕਰ ਲਈਏ
ਬਾਈ ਜੀ, ਉਹ ਛਿਆਸੀ ਇੰਚ ਪਈ ਹੈ ਵੀਜੂ ਕੰਪਨੀ ਦੀ, ਆ ਤੁਹਾਨੂੰ ਦਊਂਗਾ, ਇਹ ਵੈਸੇ ਦੀ ਐਮ ਆਰ ਪੀ ਹੈਗੀ ਚਾਰ ਲੱਖ ਰੁਪਈਆ, ਆ ਤੁਹਾਨੂੰ ਦਊਂਗਾ ਸਿਰਫ ਤੇ ਸਿਰਫ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ।
ਜੀ ਜੀ ਸੋ ਤੁਸੀਂ ਇਹ ਚੈੱਕ ਕਰੋ, ਚਾਰ ਲੱਖ ਵਾਲੀ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਛਿਆਸੀ ਇੰਚ ਐਲ ਈ ਡੀ, ਜਿੱਥੇ ਮਰਜ਼ੀ ਚੱਲ ਜਾਓ ਨਹੀਂ ਮਿਲਣੀ। ਦੋ ਦੋ ਲੱਖ, ਢਾਈ ਢਾਈ ਲੱਖ ਰੁਪਏ ਦਾ ਫਾਇਦਾ ਤੁਹਾਡਾ ਹੋ ਗਿਆ। ਇਸ ਤੋਂ ਇਲਾਵਾ ਜਿਹੜੇ ਹੋਰ ਆ ਪ੍ਰਾਈਸ ਤੁਹਾਨੂੰ ਦੱਸ ਰਹੇ ਆ।
ਬਾਈ ਜੀ, ਸਾਰਿਆਂ ਦੇ ਵਿੱਚ ਡਿਸਕਾਊਂਟ ਹੈ। ਜਿਵੇਂ ਤਾਂ ਚਾਲੀ ਇੰਚ L E D ਹੈ, ਉਹ ਮੈਂ ਸਿਰਫ ਦਊਂਗਾ ਤੁਹਾਨੂੰ ਪੰਦਰਾਂ ਹਜ਼ਾਰ ਰੁਪਏ ਚ,
ਹੂੰ ਚਾਲੀ ਇੰਚ ਦੀ, ਉਹ ਵੀ ਬ੍ਰਾਂਡਡ,
ਪੰਦਰਾਂ ਹਜ਼ਾਰ। ਬ੍ਰਾਂਡਡ, ਨਾਨ ਬ੍ਰਾਂਡਡ ਸਾਡੇ ਕੋਲ ਕੋਈ ਨਹੀਂ ਹੁੰਦੀ, ਕੋਈ ਚਾਈਨੀਜ਼ ਮਾਲ ਨਹੀਂ, ਸਮਾਰਟ ਦਵਾਂਗੇ ਜੀ।
ਸਮਾਰਟ ਸਮਾਰਟ ਹੋਊਗੀ। ਲਓ, ਚਾਲੀ ਇੰਚ ਪੰਦਰਾਂ ਹਜ਼ਾਰ ਦੀ ਸਮਾਰਟ, ਗਾਰੰਟੀ ਤੁਹਾਨੂੰ ਮਿਲ ਜਾਣੀ ਆ ਸਾਲ ਸਾਲ ਦੀ। ਬ੍ਰਾਂਡ ਸਾਰੇ ਆ, ਦੱਸੋ ਜਿਹੜਾ ਬ੍ਰਾਂਡ ਤੁਹਾਨੂੰ ਚਾਹੀਦਾ ਆ ਕੇ ਲੈ ਜਾਓ। ਸੋ ਐਲ ਈ ਡੀ ਦੇ ਵਿੱਚ ਤਾਂ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਆਫਰਾਂ ਇੱਥੇ ਚੱਲ ਰਹੀਆਂ ਆ।
ਬਾਈ ਜੀ, ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ, ਲੋਕੀ ਦਿੰਦੇ ਆ ਵਾਰੰਟੀ, ਬਈ ਜੇ ਤੁਹਾਡੀ ਕੱਲ L E D 'ਚ ਪ੍ਰੋਬਲਮ ਆਉਂਦੀ ਹੈ ਤੁਹਾਨੂੰ ਕੰਪਨੀ ਰਿਪੇਅਰ ਕਰਕੇ ਦਊ ਜਾਂ ਉਹ ਰਿਪੇਅਰ ਕਰਕੇ ਦੇਣਗੇ।
ਹਾਂਜੀ ਹੂੰ
ਅਸੀਂ ਦਿੰਦੇ ਆ ਗਾਰੰਟੀ, ਫਿਜ਼ੀਕਲ ਡੈਮੇਜ ਨਾ ਹੋਵੇ, ਟੁੱਟੇ ਭੱਜੇ ਨਾ, ਸਾਡੇ ਕੋਲੇ ਲਿਆਓ।
ਜੀ ਹੂੰ
ਜੇ ਕੋਈ ਪ੍ਰੋਬਲਮ ਆਉਂਦੀ ਹੈ ਅਸੀਂ ਨਾਲ ਦੀ ਨਾਲ ਤੁਹਾਨੂੰ ਪੀਸ ਟੂ ਪੀਸ ਚੇਂਜ ਕਰਕੇ ਦੇਵਾਂਗੇ।
ਹੂੰ ਲਓ, ਇੱਥੋਂ ਤੱਕ ਦੀਆਂ ਗਾਰੰਟੀਆਂ। ਮੰਨ ਲਓ ਤੁਸੀਂ ਇੱਥੋਂ ਐਲ ਈ ਡੀ ਲੈ ਗਏ ਹੋ, ਭਾਵੇਂ ਤੁਸੀਂ ਲੈ ਗਏ ਹੋ ਪੰਦਰਾਂ ਹਜ਼ਾਰ ਦੀ, ਭਾਵੇਂ ਤੁਸੀਂ ਲੈ ਗਏ ਹੋ ਦੋ ਲੱਖ ਦੀ, ਇਹ ਖਰਾਬ ਹੋ ਗਈ ਤੇ ਇੱਥੇ ਕਿਸੇ ਨੇ ਨੱਕ ਬੋਲ ਨਹੀਂ ਕੱਢਣੇ। ਇੱਥੇ ਇਹ ਕਹਿੰਦੇ ਆ ਵੀ ਪੁਰਾਣਾ ਪੀਸ ਰੱਖ ਦਿਓ, ਨਵਾਂ ਲੈ ਜਾਓ। ਇੱਥੋਂ ਤੱਕ ਦੀ ਜ਼ਿੰਮੇਵਾਰੀ ਕਿਸੇ ਨੇ ਨਹੀਂ ਲੈਣੀ। ਸੋ ਇਹ ਤਾਂ ਤੁਹਾਨੂੰ ਅਸੀਂ ਐਲ ਈ ਡੀ ਸੈਕਸ਼ਨ ਦਿਖਾਤਾ। ਸੋ ਤੁਸੀਂ ਇਹ ਵੀ ਚੈੱਕ ਕਰ ਲਓ, ਸਾਡੇ ਕੋਲ ਐਲ ਈ ਡੀ ਇੱਕ ਦੋ ਚਾਰ ਪੰਜ ਦਸ ਪੰਜਾਹ ਸੌ ਨਹੀਂ, ਟਰੱਕਾਂ ਦੇ ਟਰੱਕ ਭਰ ਕੇ ਐਲ ਈ ਡੀ ਦੇ ਆ ਗਏ ਆ, ਸਾਰੇ ਸਾਈਜ਼ ਆ ਗਏ ਆ, ਰੇਟ ਬਹੁਤ ਘੱਟ ਆ। ਪਰ ਤੁਹਾਨੂੰ ਅਸੀਂ ਇਹ ਗੱਲ ਕਹਿ ਦਈ ਆ, ਜਿਹੜਾ ਮਾਲ ਕਲੀਅਰ ਹੋ ਗਿਆ, ਸਟਾਕ ਕਲੀਅਰ ਹੋ ਗਿਆ, ਸਾਡੀ ਜ਼ਿੰਮੇਵਾਰੀ ਨਹੀਂ। ਜੇ ਤੁਸੀਂ ਫਾਇਦੇ ਲੈਣੇ ਆ ਛੇਤੀ ਆ ਜਾਓ, ਛੇਤੀ ਨਹੀਂ ਸਵੇਰੇ ਹੀ ਆ ਜਾਓ, ਤਾਂ ਜੋ ਕਿ ਇਹ ਸਾਰੇ ਪ੍ਰੋਡਕਟ ਤੁਹਾਨੂੰ ਮਿਲ ਜਾਣ। ਸੋ ਭਾਜੀ ਐਲ ਈ ਡੀ ਦੇ ਵਿੱਚ ਤਾਂ ਤੁਸੀਂ ਧੂਆਂਧਾਰ ਬੈਟਿੰਗ ਕਰਤੀ, ਰੇਟ ਉਹ ਦੱਸਦੇ ਮੈਂ ਵੀ ਹੈਰਾਨ ਹੋ ਗਿਆ। ਫਰਿੱਜਾਂ ਦੇ ਵਿੱਚ ਵੀ ਦੱਸੋ ਕੀ ਫਾਇਦਾ ਆ?
ਬਾਈ ਜੀ, ਫਰਿੱਜ ਤੁਹਾਨੂੰ ਦਵਾਂਗੇ ਇੱਕ ਸੌ ਪਚਾਸੀ ਲੀਟਰ ਫਰਿੱਜ, ਵੋਲਟਾਸ ਕੰਪਨੀ ਔਰ ਲੋਇਡ ਕੰਪਨੀ, ਆਹ ਦਵਾਂਗੇ ਸਿਰਫ ਤੇ ਸਿਰਫ ਗਿਆਰਾਂ ਹਜ਼ਾਰ ਪੰਜ ਸੌ ਰੁਪਏ ਚ।
ਹੂੰ ਜੀ ਸਰ ਬ੍ਰਾਂਡ ਆ ਵੱਡੇ, ਲੋਇਡਸ ਵੀ ਬਹੁਤ ਵੱਡਾ ਬ੍ਰਾਂਡ ਆ, ਵੋਲਟਸ ਵੀ, ਮੈਂ ਕਹਿੰਦਾ ਚੈੱਕ ਕਰ ਲਓ, ਲਿਸਟ ਤੁਹਾਡੇ ਹੱਥ 'ਚ ਆ।
ਬਿਲਕੁਲ ਵੱਡੇ ਬ੍ਰਾਂਡ ਦਵਾਂਗੇ, ਹੋਰ ਤੁਹਾਡਾ ਫਾਇਦਾ ਕਰਦੇ ਆ।
ਹੂੰ ਜੀ ਜੀ
ਆਹ ਹੈਗਾ ਜੀ ਨੈਕ ਬੈਂਡ, ਅੱਜ ਕੱਲ ਬੱਚਿਆਂ ਨੂੰ ਸ਼ੌਂਕ ਹੈ ਸਾਰਿਆਂ ਨੂੰ, ਦੋ ਹਜ਼ਾਰ ਰੁਪਏ ਦੀ ਐਮ ਆਰ ਪੀ ਹੈ।
ਜੀ
ਆ ਤੁਹਾਨੂੰ ਹਰ ਫਰਿੱਜ ਹਰ ਏਸੀ, ਹਰ L E D ਦੇ ਨਾਲ ਆ ਫ੍ਰੀ
ਜੀ। ਦੇਖੋ, ਜਿਹੜੀ ਹੈ ਨਾ ਫਰਿੱਜ ਤੁਸੀਂ ਬਾਜ਼ਾਰ 'ਚ ਆ ਕੇ ਲੈਂਦੇ ਹੋ ਪੰਦਰਾਂ ਹਜ਼ਾਰ ਸੋਲਾਂ ਹਜ਼ਾਰ ਰੁਪਏ ਦੀ, ਇਹ ਤੁਹਾਨੂੰ ਮਿਲਣੀ ਸਿਰਫ ਸਾਢੇ ਗਿਆਰਾਂ ਹਜ਼ਾਰ ਦੀ। ਇਸ ਦੇ ਨਾਲ ਨੈਕ ਬੈਂਡ ਉੱਨੀ ਸੌ ਨੜਿਨਵੇਂ, ਮਤਲਬ ਦੋ ਹਜ਼ਾਰ ਰੁਪਏ ਦੀ ਕੀਮਤ ਵਾਲਾ ਬ੍ਰਾਂਡਡ, ਇਹ ਤੁਹਾਨੂੰ ਬਿਲਕੁਲ ਫ੍ਰੀ ਦੇ ਦੇਣਾ। ਭਾਵੇਂ ਤੁਸੀਂ ਕੋਈ L E D ਲੈ ਲਓ, ਭਾਵੇਂ ਤੁਸੀਂ ਫਰਿੱਜ ਲੈ ਲਓ, ਵਾਸ਼ਿੰਗ ਮਸ਼ੀਨ ਲੈ ਲਓ, ਏਸੀ ਲੈ ਲਓ, ਜੋ ਮਰਜ਼ੀ ਸਮਾਨ ਲੈ ਲਓ, ਇਹ ਨੈਕ ਬੈਂਡ ਤੁਹਾਨੂੰ ਫ੍ਰੀ ਮਿਲ ਜਾਣੇ। ਅੱਛਾ, ਹੋਰ ਦੇਖੋ, ਇਹਦੇ ਵਿੱਚ ਫਰਿੱਜਾਂ 'ਚ ਬ੍ਰਾਂਡ ਦੇਖੋ ਤੁਸੀਂ, ਸੈਮਸੰਗ ਲੈ ਲਓ, ਵਰਲਪੂਲ ਲੈ ਲਓ, ਆ ਲਿਬਰਲ ਲੈ ਲਓ, ਇਸ ਤੋਂ ਸਾਈਜ਼ ਵੱਡੇ ਲੈ ਲਓ, ਸਾਈਜ਼ ਛੋਟੇ ਲੈ ਲਓ, ਹਰ ਇੱਕ ਤਰ੍ਹਾਂ ਦੇ, ਚਾਹੇ ਤੁਸੀਂ ਸਿੰਗਲ ਡੋਰ ਲੈ ਲਓ, ਚਾਹੇ ਡਬਲ ਡੋਰ ਲੈ ਲਓ, ਚਾਹੇ ਤੁਸੀਂ ਬਾਹਰ ਆਪਰੇਟ ਕਰਨਾ, ਹਰ ਇੱਕ ਫਰਿੱਜ ਦੇ ਵਿੱਚ ਦੇਖੋ ਵਾਈਫਾਈ ਦੇ ਨਾਲ ਕਨੈਕਟ ਕਰ ਸਕਦੇ ਆ। ਇਹਨਾਂ ਦੇ ਉੱਤੇ ਵੀ ਧੜੱਲੇਦਾਰ ਆਫਰਾਂ ਤੁਹਾਨੂੰ ਮਿਲ ਜਾਣੀ। ਦੇਖੋ, ਫਰਿੱਜਾਂ ਦੇ ਵਿੱਚ ਸਾਡੇ ਕੋਲ ਸਾਰੇ ਸਾਈਜ਼ ਆ। ਬਾਈ ਜੀ, ਆਹ ਅੱਜ ਕੱਲ ਬਹੁਤ ਚੱਲਦੀ ਹੈ, ਹਰ ਕੋਈ ਸ਼ੌਕੀਨ ਬੰਦਾ ਚਾਹੁੰਦਾ ਮੇਰੇ ਘਰ ਹੋਵੇ। ਇਹ ਸਾਈਡ ਬਾਈ ਸਾਈਡ ਆ, ਵੈਸੇ ਤਾਂ ਡੇਢ ਪੌਣੇ ਦੋ ਲੱਖ ਤੋਂ ਸ਼ੁਰੂ ਹੁੰਦੀ ਹੈ ਨਾ।
ਜੀ।
ਮੈਨੂੰ ਦੱਸੋ, ROYAL MALL ਕਿੰਨੇ ਤੋਂ ਸ਼ੁਰੂ ਕਰ ਦਿੰਦਾ?
ਬਾਈ ਜੀ, ਸ਼ੁਰੂਆਤ ਦੀ ਰੇਂਜ ਤੁਹਾਨੂੰ ਦਵਾਂਗੇ ਸਿਰਫ ਅੜਤਾਲੀ ਹਜ਼ਾਰ ਰੁਪਏ ਦੀ ਸਾਈਡ ਬਾय ਸਾਈਡ,
ਅੜਤਾਲੀ ਹਜ਼ਾਰ ਰੁਪਏ ਦੀ ਸਰ।
ਸਿਰਫ ਅੜਤਾਲੀ ਹਜ਼ਾਰ।
ਆਹ ਦੇਖੋ, ਤੁਹਾਡਾ ਇੱਕ ਇੱਕ ਲੱਖ ਰੁਪਏ ਦਾ ਫਾਇਦਾ ਕਰ ਰਹੇ ਆ। ਜਿਹੜੀਆਂ ਬਾਜ਼ਾਰਾਂ ਦੇ ਵਿੱਚ ਸਾਈਡ ਬਾਈ ਸਾਈਡ ਤੁਸੀਂ ਡੇਢ ਡੇਢ ਲੱਖ ਰੁਪਏ ਦੀ ਲੈਂਦੇ ਹੋ, ਇੱਥੇ ਆ ਜਾਓ, ਅੜਤਾਲੀ ਹਜ਼ਾਰ ਰੁਪਏ ਦੇ ਵਿੱਚ ਦੇ ਦਿਆਂਗੇ। ਇਸ ਤੋਂ ਬਾਅਦ ਆਹ ਦੇਖੋ ਬ੍ਰਾਂਡ, ਵੱਡੇ ਵੱਡੇ ਬ੍ਰਾਂਡ ਤੁਸੀਂ ਦੇਖੋ, ਆਹ ਦੇਖੋ, ਆਹ ਡਬਲ ਡੋਰ ਦੇ ਵਿੱਚ ਸਾਰੇ ਵੀ ਕਾਫੀ ਵੱਡੇ ਵੱਡੇ ਸਾਈਜ਼ ਹੈਗੇ ਆ।
ਇੱਕ ਹਾਂ ਵੱਡੇ ਸਾਈਜ਼ ਹੈਗੇ ਜੀ। ਇੱਕ ਐਲ ਜੀ ਦਾ ਮਾਡਲ ਆਉਂਦਾ ਜੀ, ਇਹਦੇ ਵਿੱਚ ਤੁਸੀਂ ਸਿਰਫ ਤੇ ਸਿਰਫ ਇਹਨੂੰ ਜਿਵੇਂ ਨੌਕ ਕਰੋਗੇ, ਇੱਥੇ ਲਾਈਟ ਜਾਗ ਪਊਗੀ, ਤੁਹਾਡੀ ਸਾਰੀਆਂ ਚੀਜ਼ਾਂ ਜੋ ਅੰਦਰ ਪਈਆਂ ਉਹ ਉਹ ਤੁਹਾਨੂੰ ਦਿਖਣਗੀਆਂ।
ਜੀ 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 ਬਾਹਰੋਂ ਹੂੰ
ਤੁਹਾਨੂੰ ਇਹਨੂੰ ਫ੍ਰਿਜ ਨੂੰ ਖੋਲਣ ਦੀ ਲੋੜ ਨਹੀਂ, ਤੁਸੀਂ ਇੱਥੋਂ ਟੱਚ ਕਰਨਾ ਆ, ਖੁੱਲ ਜਾਂਦਾ।
ਜੀ
ਇੱਥੋਂ ਤੁਸੀਂ ਬੋਤਲ ਰੱਖੋ, ਚੱਕੋ, ਜੋ ਮਰਜ਼ੀ ਆਪਦਾ ਇੱਥੋਂ ਇਹਨੂੰ ਕਰ ਸਕਦੇ ਹੋ।
ਹੂੰ
ਔਰ ਇਹਦੇ ਵਿੱਚ ਨਾਲ ਡਿਸਪੈਂਸਰ ਹੈ, ਪਾਣੀ ਕੱਢੋ, ਕ੍ਰਸ਼ ਬਰਫ਼ ਕੱਢੋ ਤੇ ਇੱਕ ਆਈਸ ਕਿਊਬ ਕੱਢੋ, ਇੱਕ ਟੱਚ ਤੇ।
ਹੂੰ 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 ਅੱਛਾ, ਗਲਾਸ ਥੱਲੇ ਕਰੋ, ਇੱਕ ਟੱਚ ਕਰੋ।
ਇੱਥੇ ਇੱਥੇ ਕਰੋਗੇ, ਇੱਥੋਂ ਪਾਣੀ ਆ ਜਾਏਗਾ ਤੁਹਾਡਾ।
ਜੀ ਜੀ ਆਹ ਦੇਖੋ, ਇਹ ਬਹੁਤ ਸੁਪਰ ਮਾਡਲ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹਨੂੰ ਤੁਸੀਂ ਨੌਕ ਨੌਕ ਕਰਨਾ, ਇਹਨੂੰ ਖੜਕਾ ਤਾਂ ਦੇਖੋ ਬਾਹਰੋਂ ਸਾਰਾ ਕੁਝ ਦੱਸਦਾ। ਇਹਨੂੰ ਤੁਸੀਂ ਖੋਲੋ, ਚਾਹੇ ਤੁਸੀਂ ਇੱਥੋਂ ਬੀਅਰ ਦੀ ਬੋਤਲ ਚੱਕ ਲਓ, ਚਾਹੇ ਪਾਣੀ ਦੀ ਬੋਤਲ ਚੱਕ ਲਓ, ਦੁੱਧ ਦੀ ਬੋਤਲ ਚੱਕ ਲਓ, ਜੋ ਮਰਜ਼ੀ ਤੁਸੀਂ ਚੱਕ ਲਓ ਇਦਾਂ ਹੀ। ਉਸ ਤੋਂ ਬਾਅਦ ਡਿਸਪੈਂਸਰ ਲੱਗਾ ਹੋਇਆ, ਤੁਸੀਂ ਗਲਾਸੀ ਲਾਉਣੀ ਹੈ, ਤੁਹਾਨੂੰ ਬਰਫ਼ ਚਾਹੀਦੀ ਹੈ, ਤੁਹਾਨੂੰ ਪਾਣੀ ਚਾਹੀਦਾ, ਇਹਨੂੰ ਤੁਸੀਂ ਇਦਾਂ ਦੱਬੋ ਤੇ ਸਾਰਾ ਕੁਝ ਬਾਹਰ ਆ ਜਾਣਾ। ਇਹ ਪ੍ਰਾਈਸ ਜਿਹੜਾ ਹੈ ਨਾ ਢਾਈ ਲੱਖ ਰੁਪਏ, ਦੋ ਲੱਖ ਪਝੱਤਰ ਰੁਪਏ, ਤਿੰਨ ਲੱਖ ਰੁਪਏ, ਬਾਈ ਜੀ ਇੱਥੇ ਤੱਕ ਜਾਂਦਾ। ਮੈਨੂੰ ਰੇਟ ਤਾਂ ਦੱਸ ਦਿਓ ਇਹਦਾ।
ਬਾਈ ਜੀ, ਆ ਤੁਹਾਨੂੰ ਦਵਾਂਗੇ ਸਿਰਫ ਤੇ ਸਿਰਫ ਇੱਕ ਲੱਖ ਤੀਹ ਹਜ਼ਾਰ ਦਾ, ਕੋਈ ਢਾਈ ਲੱਖ ਨਹੀਂ, ਕੋਈ ਦੋ ਲੱਖ ਨਹੀਂ।
ਦੇਖੋ, ਹੁਣ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਇਹ ਰੇਟ ਮੈਂ ਦੱਸੀ ਜਾਂਦਾ ਆ। ਜੇ ਤੁਸੀਂ ਸੋਚੋਗੇ ਪਰਸੋਂ ਜਾਵਾਂਗੇ, ਚੌਥ ਜਾਵਾਂਗੇ, ਹਫ਼ਤੇ ਨੂੰ ਜਾਵਾਂਗੇ, ਇਹ ਚੀਜ਼ਾਂ ਨਹੀਂ ਮਿਲਣੀਆਂ, ਇਹ ਤਾਂ ਲੋਟਰੀਆਂ ਹੁੰਦੀਆਂ। ਇੱਕ ਹੋਰ ਫਾਇਦਾ ਕਰ ਦਿੰਨੇ ਆ, ਇਹ ਜਿਹੜੀ ਤਿੰਨ ਲੱਖ, ਢਾਈ ਲੱਖ, ਪੌਣੇ ਤਿੰਨ ਲੱਖ ਵਾਲੀ ਹੈਗੀ, ਤੁਹਾਨੂੰ ਇੱਕ ਲੱਖ ਤੀਹ ਹਜ਼ਾਰ ਚ ਤਾਂ ਦੇ ਰਹੇ ਆ, ਆ ਦੋ ਹਜ਼ਾਰ ਰੁਪਏ ਦਾ ਨੈਕ ਬੈਂਡ ਇਹਦੇ ਨਾਲ ਵੀ ਬਿਲਕੁਲ ਫ੍ਰੀ ਦੇ ਰਹੇ ਆ ਅਸੀਂ। ਭਾਜੀ, ਵਾਟਰ ਫਿਲਟਰ ਅਸੀਂ ਦੇਖੇ ਸੀ, ਉਹ ਤਾਂ ਬਾਹਲੇ ਦੇਸੀ ਤਰੀਕੇ ਦੇ ਹੁੰਦੇ ਸੀ, ਇਹ ਬੜਾ ਸੋਹਣਾ ਡਿਜ਼ਾਈਨ ਕੀਤਾ ਇਹਦਾ, ਦੇਖੋ ਨੇ ਬੜਾ ਸੋਹਣਾ ਲੱਗਦਾ, ਬ੍ਰਾਂਡ ਸਭ ਤੋਂ ਟੌਪ ਦਾ ਹਿੰਦਵੇਅਰ
ਬਾਈ ਜੀ, ਹਿੰਦਵੇਅਰ ਦਾ ਇਹ ਹੈਗਾ, ਇਹਦੀ ਐਮ ਆਰ ਪੀ ਹੈਗੀ ਸੋਲਾਂ ਹਜ਼ਾਰ ਪੰਜ ਸੌ, ਨਵਾਂ ਲੇਟੈਸਟ ਇਹਦਾ ਮਾਡਲ ਹੈ।
ਜੀ। ਹੂੰ
ਆ ਤੁਹਾਨੂੰ ਦਵਾਂਗੇ ਸਿਰਫ ਅਠਵੰਜਾ ਸੌ ਰੁਪਏ ਦਾ।
ਭਾਜੀ, ਸਿੱਧੋ ਸਿੱਧਾ ਇੰਨਾ ਫਾਇਦਾ ਕਰਤਾ ਤੁਸੀਂ ਤਾਂ।
ਅਠਵੰਜਾ ਸੌ ਰੁਪਏ ਦੇ ਨਾਲ ਦੋ ਹਜ਼ਾਰ ਦਾ ਆ ਵੀ ਫ੍ਰੀ।
ਹੁਣ ਤੁਸੀਂ ਚੈੱਕ ਕਰ ਲਓ, ਦਸ ਹਜ਼ਾਰ ਰੁਪਏ ਤੋਂ ਵੱਧ ਡਿਸਕਾਊਂਟ ਤੁਹਾਨੂੰ ਇਹਦੇ ਵਿੱਚ ਮਿਲ ਗਿਆ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਜਾਂ ਵੱਡੀਆਂ ਵੱਡੀਆਂ ਦਿਖਾਉਣੀਆਂ ਹੋਰ ਹੋ ਛੱਡਣੇ ਆ। ਇਹਦੇ ਨਾਲ ਨੈਕ ਬੈਂਡ ਇਹ ਵੀ ਫ੍ਰੀ ਹੈਗਾ ਆ। ਲਓ ਜੀ, L E D ਵਿੱਚ ਫਾਇਦਾ ਕਰਤਾ, ਫਰਿੱਜਾਂ 'ਚ ਫਾਇਦਾ ਕਰਤਾ। ਹੁਣ ਤੁਸੀਂ ਹੱਥਾਂ ਨਾਲ, ਥਾਪੀਆਂ ਨਾਲ, ਖੁਰਿਆਂ 'ਚ ਬੈਠ ਕੇ ਕੱਪੜੇ ਨਹੀਂ ਧੋਣੇ, ਕਿਉਂਕਿ ਆ ਤੁਸੀਂ ਦੇਖੋ ਵਾਸ਼ਿੰਗ ਮਸ਼ੀਨਾਂ ਦੇ ਰੇਟ ਇੰਨੇ ਜ਼ਿਆਦਾ ਘੱਟ ਕਰਤੇ ਆ। ਕੱਲੇ ਕੱਲੇ ਘਰ ਦੇ ਵਿੱਚ ਅਸੀਂ ਅੱਜ ਵਾਸ਼ਿੰਗ ਮਸ਼ੀਨਾਂ ਪਹੁੰਚਾ ਦੇਣੀਆਂ। ਬਾਈ ਜੀ, ਵਾਸ਼ਿੰਗ ਮਸ਼ੀਨ ਦਾ ਮੈਨੂੰ ਦੱਸੋ, ਇਹ ਤੋਂ ਸ਼ੁਰੂ ਕਰੋ, ਵੱਡਾ ਬ੍ਰਾਂਡ ਆ ਟਾਟਾ ਦਾ।
ਬਾਈ ਜੀ, ਟਾਟਾ ਕੰਪਨੀ ਵੋਲਟਾਸ ਬੈਕੋ ਆ ਸੱਤ ਕਿਲੋ ਵਾਸ਼ਿੰਗ ਮਸ਼ੀਨ ਹੈ, ਆ ਦਵਾਂਗੇ ਅਠੱਤਰ ਸੌ ਰੁਪਏ ਦੀ।
ਹੂੰ ਜੀ, ਸੱਤ ਕਿਲੋ ਦੀ।
ਸੱਤ ਕਿਲੋ ਦੀ ਅਠੱਤਰ ਸੌ ਰੁਪਏ ਦੀ ਸਿਰਫ।
ਆਹ ਦੇਖੋ ਅਠੱਤਰ ਸੌ ਰੁਪਏ ਦੀ ਆ। ਦੇਖੋ ਜਿਹੜਾ ਮਰਜ਼ੀ ਆਮ ਹੋਵੇ ਖਾਸ ਹੋਵੇ, ਹਰ ਕੋਈ ਅਫੋਰਡ ਕਰ ਸਕਦਾ। ਇਹ ਬਾਜ਼ਾਰ 'ਚ ਬਾਰਾਂ ਹਜ਼ਾਰ, ਚੌਦਾਂ ਹਜ਼ਾਰ, ਪੰਦਰਾਂ ਹਜ਼ਾਰ ਜੋ ਮੂੰਹ ਉਹਨਾਂ ਮੰਗਦੇ ਆ, ਅਠੱਤਰ ਸੌ ਰੁਪਏ ਦੇ ਵਿੱਚ ਦੇ ਦਾਂਗੇ। ਇਸ ਤੋਂ ਇਲਾਵਾ ਤੁਸੀਂ ਬ੍ਰਾਂਡ ਚੈੱਕ ਕਰ ਲਓ
ਬਾਈ ਜੀ, ਸਾਡੇ ਕੋਲ ਸੈਮਸੰਗ, ਵੋਲਟਾਸ, ਅਕਾਈ ਸਾਰੇ ਤਰ੍ਹਾਂ ਦੇ ਬ੍ਰਾਂਡ ਆ।
ਜੀ।
ਸੈਮਸੰਗ ਦਾ ਵੱਡਾ ਕੈਲਵੀਨੇਟਰ, ਹਰ ਬ੍ਰਾਂਡ ਮਿਲ ਜੂਗਾ ਤੁਹਾਨੂੰ।
ਜੀ ਅੱਛਾ, ਜੇ ਪਰਿਵਾਰ ਦੇਖੋ ਤੁਹਾਡੀ ਫੈਮਿਲੀ ਵੱਡੀ ਹੈਗੀ ਆ, ਆ ਬਾਰਾਂ ਕਿਲੋ ਦੀ ਵਾਸ਼ਿੰਗ ਮਸ਼ੀਨ ਲੈ ਲਓ ਤੁਸੀਂ, ਅੱਠ ਕਿਲੋ ਦੀ ਲੈ ਲਓ, ਨੌ ਕਿਲੋ ਦੀ ਲੈ ਲਓ, ਗਿਆਰਾਂ ਦੀ ਲੈ ਲਓ, ਜਿੱਦਾਂ ਦੀ ਮਰਜ਼ੀ ਲੈ ਜਾਓ। ਆਹ ਦੇਖੋ ਉੱਪਰੋਂ ਵੀ ਤੁਸੀਂ ਚਲਾ ਸਕਦੇ ਹੋ, ਬੜਾ ਸੋਹਣਾ ਡਿਜ਼ਾਈਨ ਇਹਦੇ ਵਿੱਚ ਤਿਆਰ ਕੀਤਾ। ਸਰ, ਸੈਮੀ ਤਾਂ ਹੋ ਗਈਆਂ, ਆਟੋਮੈਟਿਕ ਦੇ ਵਿੱਚ ਵੀ ਆਪਣੇ ਕੋਲ ਅਵੇਲੇਬਲ ਹੈਗੀਆਂ ਜੀ, ਆਟੋਮੈਟਿਕ ਦੇ ਵਿੱਚ ਵੀ ਮਿਲ ਜਾਣੀਆਂ ਆ।
ਆਟੋਮੈਟਿਕ ਚ ਹਰ ਤਰ੍ਹਾਂ ਦੀ ਪਈ ਹੈ।
ਮੈਂ ਇਸ ਤੋਂ ਹੋਰ ਚੀਜ਼ ਦੇਖਣ ਤੋਂ ਪਹਿਲਾਂ ਇੱਧਰ ਆਉਣਾ, ਬੜੀਆਂ ਖੂਬਸੂਰਤ ਸਿਨਰੀਆਂ ਹੈਗੀਆਂ ਜੀ। ਇਹਦਾ ਮੈਨੂੰ ਦੱਸੋਗੇ ਵੀ ਕੀ ਕੋਸਟ, ਕਿਉਂਕਿ ਇੱਕ ਮੈਂ ਦੇਖ ਰਿਹਾ ਥ੍ਰੀ ਡੀ ਦੇ ਵਿੱਚ ਹੈਗੀ ਆ। ਇਹ ਜੇ ਛੋਟਾ ਸਾਈਜ਼ ਵੀ ਬਾਜ਼ਾਰ 'ਚ ਜਾਂਦੇ ਆ ਸੱਤ ਅੱਠ ਹਜ਼ਾਰ ਰੁਪਏ ਤੋਂ ਘੱਟ ਕੋਈ ਕਹਿੰਦਾ ਨਹੀਂ ਹੈਗਾ, ਜਦੋਂ ਆਪਾਂ ਮਾਡਲ ਟਾਊਨ ਲੁਧਿਆਣੇ ਜਾਂਦੇ ਜਾਂ ਘੁਮਿਆਰ ਮੰਡੀ ਜਾਂਦੇ ਆ।
ਜੀ ਜੀ
ਇਹ ਜ਼ਰੂਰ ਦੱਸੋ
ਭਾਜੀ, ਸਾਡੇ ਕੋਲੇ ਜਿਹੜੀ ਆ ਸਿਨਰੀ ਹੈ ਸਾਢੇ ਤਿੰਨ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ।
ਜੀ।
ਆ ਥ੍ਰੀ ਡੀ ਹੈ, ਆ ਦੇਖੋ ਥ੍ਰੀ ਡੀ ਹੈ, ਇਹਦੇ ਵਿੱਚ ਆ ਸਾਰਾ ਉੱਭਰਿਆ ਹੋਇਆ।
ਜੀ। ਹੂੰ
ਠੀਕ ਹੈ ਜੀ, ਹਰ ਸੀਨਰੀ ਦੇ ਵਿੱਚ ਤੁਹਾਨੂੰ ਐਦਾਂ ਮਿਲੂ, ਇੱਕ ਤੋਂ ਇੱਕ ਮਿਲੂਗੀ।
ਆਹ ਦੇਖੋ ਤੁਸੀਂ ਤਿੰਨ ਤਿੰਨ ਸੌ, ਸਾਢੇ ਤਿੰਨ ਸੌ ਇਦਾਂ ਦੀਆਂ ਰੇਂਜਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ, ਥ੍ਰੀ ਡੀ ਦੇ ਰਹੇ ਆ। ਇਹਦੇ ਵਿੱਚ ਵੀ ਤੁਹਾਡਾ ਬਹੁਤ ਸਾਰਾ ਫਾਇਦਾ ਆ। ਜਿਹੜੀ ਸਾਢੇ ਤਿੰਨ ਸੌ ਰੁਪਏ ਦੇ ਰਹੇ ਆ, ਬਾਜ਼ਾਰ 'ਚ ਬਾਰਾਂ ਸੌ ਚੌਦਾਂ ਸੌ ਰੁਪਏ ਤੋਂ ਘੱਟ ਕਿਸੇ ਨੇ ਤੁਹਾਨੂੰ ਇਹ ਦੇਣੀ ਨਹੀਂ। ਭਾਜੀ ਗਰਮੀ ਦਾ ਮੌਸਮ ਚੱਲਦਾ ਇਸ ਵੇਲੇ, ਬਾਹਰ ਗਰਮੀ ਦੇਖੋ ਕਿੰਨੀ ਆ। ਮੈਨੂੰ ਏਸੀ ਦੇ ਵਿੱਚ ਵੀ ਦੱਸੋ ਏਸੀ ਬ੍ਰਾਂਡ ਕਿੰਨੇ ਆ ਤੇ ਸਟਾਰਟਿੰਗ ਕਿੱਥੋਂ ਹੋ ਜਾਂਦੀ ਹੈ
ਭਾਜੀ ਸਾਡੇ ਕੋਲ ਹਰ ਬ੍ਰਾਂਡ ਦੇ ਏਸੀ ਹੈ, ਸਸਤੇ ਤੋਂ ਸਸਤਾ, ਮਹਿੰਗੇ ਤੋਂ ਮਹਿੰਗਾ, ਹਰ ਤਰ੍ਹਾਂ ਦਾ ਮਿਲੂਗਾ। ਜਿਵੇਂ ਅਕਾਈ ਦਾ ਏਸੀ ਹੈ, ਅਕਾਈ ਦਾ ਏਸੀ ਤੁਹਾਨੂੰ ਦਊਂਗਾ ਡੇਢ ਟਨ ਦਾ ਚੌਵੀ ਹਜ਼ਾਰ ਅੱਠ ਸੌ ਰੁਪਏ ਦਾ।
ਜੀ? ਜੀ ਚੌਵੀ ਹਜ਼ਾਰ ਅੱਠ ਸੌ। ਸਰ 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 ਮੈਂ ਤੁਹਾਡੀ ਗੱਲ ਟੋਕਣ ਲੱਗਾ, ਚੈੱਕ ਕਰ ਲਓ, ਇਹ ਇਨਵਰਟਰ ਏਸੀ ਹੈ, ਇਹ ਨਾਰਮਲ ਏਸੀ ਨਹੀਂ ਹੈਗਾ।
ਲੱਭੀ ਜਾਇਓ ਜਿੱਥੇ ਮਰਜ਼ੀ, ਕਿਤੋਂ ਨਹੀਂ ਮਿਲਣਾ। ਇਨਵਰਟਰ ਇਨਵਰਟਰ ਏਸੀ ਹੈ ਜੀ, ਟੋਕੀਓ ਜਾਪਾਨ ਦਾ ਮਾਡਲ ਹੈ, ਅਕਾਈ ਕੰਪਨੀ ਹੈ। ਆ ਤੁਹਾਨੂੰ ਦਊਂਗਾ ਚੌਵੀ ਹਜ਼ਾਰ ਅੱਠ ਸੌ ਰੁਪਏ ਦਾ ਸਿਰਫ।
ਦੇਖੋ ਥ੍ਰੀ ਸਟਾਰ ਦੇ ਵਿੱਚ ਅਕਾਏ ਕੰਪਨੀ ਦਾ ਇਨਵਰਟਰ ਏਸੀ ਚੌਵੀ ਹਜ਼ਾਰ ਅੱਠ ਸੌ ਚ ਡੇਢ ਟਨ, ਲੱਭ ਲਓ।
ਦੂਰਬੀਨਾਂ ਲਾ ਲਾ ਕੇ ਲੱਭ ਲਓ, ਐਨਕਾਂ ਲਾ ਕੇ ਲੱਭ ਲਓ, ਨਹੀਂ ਮਿਲਣਾ। ਹੋਰ ਬ੍ਰਾਂਡ ਕਿਹੜੇ ਕਿਹੜੇ ਹੈਗੇ?
ਬਾਈ ਜੀ ਓਨੀਡਾ ਦਾ ਮਿਲ ਜੂਗਾ ਮੇਰੇ ਕੋਲ, ਗੋਦਰੇਜ ਦਾ ਮਿਲ ਜੂਗਾ ਮੇਰੇ ਕੋਲ, ਲੋਇਡ ਦਾ ਮਿਲ ਜੂਗਾ ਮੇਰੇ ਕੋਲ, ਬੀ ਪੀ ਐਲ ਦਾ ਮਿਲ ਜੂਗਾ, ਯੂਰੇਕਾ ਫੋਰਬਸ ਦਾ ਮਿਲ ਜੂਗਾ, ਹਰ ਤਰ੍ਹਾਂ ਦਾ ਬ੍ਰਾਂਡ, ਸਾਰੇ ਡੈਕਨ, ਜੋ ਮਰਜ਼ੀ ਲਓ ਜੀ।
ਅੱਜ ਕੱਲ੍ਹ ਲੋਕ ਘੁੰਮਣ ਫਿਰਨ ਬਹੁਤ ਜਾਂਦੇ, ਕੋਈ ਥਾਈਲੈਂਡ ਜਾ ਰਿਹਾ, ਕੋਈ ਦੁਬਈ ਜਾ ਰਿਹਾ, ਕੋਈ ਜਾ ਰਿਹਾ ਯੂਕੇ, ਕੋਈ ਜਾ ਰਿਹਾ ਕੈਨੇਡਾ। ਆਹ ਸੂਟ ਕੇਸ ਵੀ ਚਾਹੀਦੇ ਆ
ਬਾਈ ਜੀ ਥਾਈਲੈਂਡ ਵਾਲਿਆਂ ਵਾਸਤੇ ਦੇਖੋ ਡਿਜ਼ਾਈਨਰ ਪਏ ਸਾਡੇ ਕੋਲੇ।
ਜੀ।
ਇਹਦੇ ਤੇ ਦੇਖੋ, ਜੇ ਮੈਂ ਡਿਟੇਲ ਦੱਸਣ ਲੱਗ ਜੂੰਗਾ ਤੁਹਾਡੀ ਵੀਡੀਓ ਲੰਬੀ ਹੋ ਜਾਣੀ ਆ। ਇਹਦੇ ਤੇ ਜੋ ਐਮ ਆਰ ਪੀ ਹੈ ਉਹਦੇ ਤੇ ਪਚੱਤਰ ਪਰਸੈਂਟ ਲੈਸ।
ਹੂੰ ਸਰ ਤੁਸੀਂ ਚੈੱਕ ਤਾਂ ਕਰ ਲਓ ਬ੍ਰਾਂਡ ਕਿਹੜੇ ਆ।
ਸਫਾਰੀ, ਹਾਂ,
ਸਫਾਰੀ ਬ੍ਰਾਂਡ ਆ, ਵੱਡੇ ਵੱਡੇ ਬ੍ਰਾਂਡ ਆ, ਤੁਸੀਂ ਪਝੱਤਰ ਪਰਸੈਂਟ ਲੈਸ।
ਪਚੱਤਰ ਪਰਸੈਂਟ ਲੈਸ ਜੀ।
ਲਓ ਆ ਵੀ ਤੁਸੀਂ ਦੇਖੋ, ਜਿਹੜਾ ਮਰਜ਼ੀ ਸਾਈਜ਼ ਲੈ ਜਾਓ, ਪਝੱਤਰ ਪਰਸੈਂਟ ਤੱਕ ਤੁਹਾਨੂੰ ਸੂਟ ਕੇਸ ਦੇ ਉੱਤੇ ਵੀ ਜਿਹੜੀ ਲੈਸ ਮਿਲ ਜਾਣੀ ਹੈਗੀ। ਇਸ ਤੋਂ ਇਲਾਵਾ ਇੱਧਰ ਜ਼ਰੂਰ ਗੈਸ ਚੁੱਲ੍ਹੇ ਲੈਣੇ ਆ, ਕਿਸੇ ਨੇ ਚਿਮਨੀਆਂ ਲੈਣੀਆਂ, ਇਸ ਗੱਲ ਦੀ ਅਸੀਂ ਗਰੰਟੀ ਲੈਂਦੇ ਆ, ਚਾਹੇ ਤੁਸੀਂ ਐਮ ਆਰ ਪੀ ਦੇਖ ਲਿਓ, ਚਾਹੇ ਆਨਲਾਈਨ ਦੇਖ ਲਿਓ, ਉਹਨਾਂ ਨਾਲੋਂ ਵੀ ਬਹੁਤ ਵੱਡਾ ਤੁਹਾਨੂੰ ਫਰਕ ਪ੍ਰਾਈਸ ਦੇ ਵਿੱਚ ਮਿਲਣਾ।
ਬਾਈ ਜੀ ਹਰ ਚੀਜ਼ ਤੇ ਤੁਹਾਡੇ ਕੋਲ, ਸਾਡੇ ਕੋਲ ਗੀਜ਼ਰ ਲੈ ਲਓ, ਚਿਮਨੀ ਲੈ ਲਓ, ਚੁੱਲ੍ਹਾ ਲੈ ਲਓ, ਜੋ ਵੀ ਆਈਟਮਾਂ ਲਓਗੇ ਹਰ ਚੀਜ਼ ਤੇ ਵੱਡਾ ਡਿਸਕਾਊਂਟ।
ਆਪਾਂ ਆ ਗਏ ਯੂਥ ਏਰੀਆ ਦੇ ਵਿੱਚ, ਕਿਸੇ ਨੇ ਸਪੀਕਰ ਲੈਣੇ ਆ, ਕਿਸੇ ਨੇ ਸਾਊਂਡ ਬਾਰ ਲੈਣੇ ਆ। ਅੱਜ ਕੱਲ੍ਹ ਯੂਥ ਕਹਿੰਦਾ ਮੈਨੂੰ ਪਾਰਟੀ ਬਾਕਸ ਵੀ ਚਾਹੀਦੇ ਆ। ਇਹਨਾਂ ਦੇ ਦੱਸੋ ਕੀ ਫਾਇਦਾ ਕਰ ਰਹੇ ਹੋ?
ਬਾਈ ਜੀ ਇਹਨਾਂ ਤੇ ਬਹੁਤ ਵੱਡਾ ਫਾਇਦਾ ਕਰਾਂਗੇ। ਸਾਡੇ ਕੋਲ ਸਕਰੀਨ ਵਾਲਾ party box, simple party box, mic ਨਾਲ ਸਾਰਾ ਕੁਝ ਜੋ ਚਾਹੁੰਦੇ ਅੱਜ ਕੱਲ ਯੂਥ ਉਹ ਮਿਲੂਗਾ।
ਜੀ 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 ਹੂੰ
ਹਰ ਬ੍ਰਾਂਡ ਦਾ ਮਿਲੂਗਾ, ਸੋਨੀ ਦਾ, J B L ਦਾ, ਤੁਹਾਨੂੰ ਛੋਟਾ ਬ੍ਰਾਂਡ, ਵੱਡਾ ਬ੍ਰਾਂਡ, ਮਾਰਸ਼ਲ ਦਾ, ਹਰ ਚੀਜ਼ ਦਾ ਮਿਲੂਗਾ।
ਦੇਖੋ ਜੀ, ਇੱਥੇ ਚਾਹੇ ਤੁਸੀਂ ਛੋਟੇ ਸਪੀਕਰ ਲੈ ਜਾਓ, ਚਾਹੇ ਵੱਡੇ ਲੈ ਜਾਓ, ਚਾਹੇ J B L ਲੈ ਲਓ, ਚਾਹੇ ਮਾਰਸ਼ਲ ਲੈ ਲਓ। ਆਹ ਦੇਖੋ ਸਟਾਕ ਹੀ ਬਹੁਤ ਸਾਰਾ ਪਿਆ ਆ। ਆਹ ਤੁਸੀਂ ਆਪਣੇ ਟੀਵੀ ਦੇ ਨਾਲ, ਟੈਲੀਵਿਜ਼ਨ ਦੇ ਨਾਲ ਸਾਊਂਡ ਬਾਰ ਲਾਉਣੀ ਆ। ਯਾਰ ਸਰ ਕੋਈ ਸਾਊਂਡ ਬਾਰ ਦੇ ਵਿੱਚ ਵੀ ਧਮਾਕਾ ਕਰੋ ਨਾ ਰੇਟ ਦੇ ਵਿੱਚ।
ਬਾਈ ਜੀ ਧਮਾਕਾ ਸਾਰਿਆਂ 'ਚ ਹੀ ਕਰਾਂਗੇ। ਹੁਣ ਮੈਂ ਫਲੈਟ ਹੀ ਦੱਸਦਾ ਜੀ, J B L, Sony ਤੇ ਮਾਰਸ਼ਲ ਤਿੰਨ ਬ੍ਰਾਂਡ ਛੱਡ ਕੇ ਇਹਨਾਂ ਤੇ ਦਵਾਂਗੇ ਅਸੀਂ ਤਿੰਨਾਂ ਬ੍ਰਾਂਡਾਂ ਤੇ ਚਾਲੀ ਪਰਸੈਂਟ ਲੈਸ, ਬਾਕੀਆਂ ਦੇ ਸਾਰਿਆਂ ਤੇ ਅੱਧ ਮੁੱਲ 'ਚ ਪੰਜਾਹ ਪਰਸੈਂਟ।
ਹੂੰ ਜੀ ਹੂੰ ਜੀ ਪੰਜਾਹ ਪਰਸੈਂਟ ਦੇ ਵਿੱਚ। ਸਰ ਇਹ ਤਾਂ ਠੀਕ ਆ, ਮੈਨੂੰ ਸਾਊਂਡ ਬਾਰ ਤੇ ਵੱਡੀ ਆਫਰ ਚਾਹੀਦੀ ਆ। ਮੁੰਡੇ ਖੁੰਡੇ ਕਹਿੰਦੇ ਵੀ ਅੱਜ ਆਏ ਹੋ ਤੇ ਫਾਇਦਾ ਕਰਾ ਕੇ ਜਾਓ ਸਾਡਾ।
ਬਾਈ ਜੀ ਫਾਇਦਾ ਸੁਣ ਲਓ ਜੀ, ਆ ਐਮ ਆਈ ਦੀ ਸਾਊਂਡ ਬਾਰ ਹੈ, ਇਹਦੇ 'ਚ ਵਾਈਟ ਕਲਰ ਵੀ ਹੈ ਔਰ ਬਲੈਕ ਕਲਰ ਵੀ ਹੈ, ਨਾਲ ਬਲੈਕ ਪਿਆ।
ਠੀਕ ਆ ਜੀ
ਆ ਸਿਰਫ ਦਊਂਗਾ ਮਾਤਰ ਅਠਾਈ ਸੌ ਰੁਪਏ ਦੀ, ਐਮ ਆਈ ਦਾ ਬ੍ਰਾਂਡ ਸਾਊਂਡ ਬਾਰ ਅਠਾਈ ਸੌ ਰੁਪਏ ਚ।
ਜੀ। ਸਰ ਐਮ ਆਈ ਦਾ ਬ੍ਰਾਂਡ ਆ, ਚੈੱਕ ਕਰ ਲਓ, ਅਠਾਈ ਸੌ ਰੁਪਏ ਦੇ ਵਿੱਚ।
ਇੱਕ ਹੋਰ ਫਾਇਦਾ ਕਰਦਾ ਵੱਡੀ ਕੰਪਨੀ ਦਾ, ਆ ਜੀ ਸੋਨੀ ਦਾ ਹੋਮ ਥੀਏਟਰ, ਚਾਰ ਸਪੀਕਰ ਇੱਕ ਵੂਫਰ, ਆ ਸਿਰਫ ਦਵਾਂਗੇ ਤੁਹਾਨੂੰ ਸੱਤ ਹਜ਼ਾਰ ਰੁਪਏ ਦਾ, ਸਿਰਫ ਸੱਤ ਹਜ਼ਾਰ।
ਅੱਛਾ ਜੀ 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 ਸੱਤ ਹਜ਼ਾਰ ਰੁਪਏ ਸਰ। ਸਰ ਸਤਾਰਾਂ ਹਜ਼ਾਰ, ਅਠਾਰਾਂ ਹਜ਼ਾਰ ਏਦਾਂ, ਪੰਦਰਾਂ ਹਜ਼ਾਰ, ਚੌਦਾਂ ਹਜ਼ਾਰ ਏਦਾਂ ਰੇਟ ਆ।
ਬਾਈ ਜੀ
ਤੁਸੀਂ ਦੇਖੋ ਬਲੂਟੁੱਥ ਹੈਗਾ ਆ, ਫਿਰ ਯੂ ਐਸ ਬੀ ਪਲੇਬੈਕ ਆ, ਵਾਇਰਲੈਸ ਰਿਮੋਟ ਆ, ਸਟੀਰੀਓ ਮਿਨੀ ਇਨਪੁਟ ਹੈਗਾ, ਚਾਰ ਸਪੀਕਰ, ਇੱਕ ਬੂਫਰ, ਤਾਂ ਹੈ ਹੀ ਬਹੁਤ ਕੁਝ ਇਹ ਚ।
ਸੋਨੀ ਬ੍ਰਾਂਡ ਸੱਤ ਹਜ਼ਾਰ।
ਲਓ ਇਹ ਵੀ ਸੋਨੀ ਦਾ ਵੀ ਲੈ ਲਿਓ, ਜਿਹੜੇ ਸੋਨੀ ਨੂੰ ਪਿਆਰ ਕਰਦੇ ਆ ਅੱਜ ਕੱਲ੍ਹ ਦੇ ਮੁੰਡੇ ਹਨਾ, ਆ ਜਾਓ, ਆਹ ਕੈਮਰਾ ਮਾਰ ਕੇ ਸਾਰਾ ਹੀ ਘੁਮਾ ਦਿਓ, ਕਿਉਂਕਿ ਇੱਕ ਵੀਡੀਓ ਦੇ ਵਿੱਚ ਅਸੀਂ ਬਹੁਤ ਕੁਝ ਤਾਂ ਨਹੀਂ ਦਿਖਾ ਸਕਦੇ, ਪਰ ਇੱਥੇ ਆ ਜਾਓ, ਬ੍ਰਾਂਡ ਹੀ ਬ੍ਰਾਂਡ ਆ, ਸੇਲਾਂ ਹੀ ਸੇਲਾਂ ਲਾਤੀਆਂ, ਡਿਸਕਾਊਂਟ ਹੀ ਡਿਸਕਾਊਂਟ ਲਾਤਾ, ਹੱਲਾ ਬੋਲ ਫਾਇਦੇ ਹੋਣੇ, ਹੱਲਾ ਬੋਲ ਫਾਇਦੇ। ਬਾਈ ਜੀ ਇੱਕ ਛੋਟਾ ਜਿਹਾ ਮੈਨੂੰ ਦੱਸ ਦਿਓ, ਇਹ ਕਿੰਨੇ ਕੁ ਦਿਨ ਲਈ ਫਾਇਦੇ ਕਰ ਰਹੇ ਹੋ ਲੋਕਾਂ ਲਈ?
ਇਹ ਬਾਈ ਜੀ ਤੀਹ ਤਰੀਕ ਤੱਕ,
ਤੀਹ ਅਗਸਤ ਤੱਕ।
ਤੀਹ ਅਗਸਤ ਦੋ ਹਜ਼ਾਰ ਚੌਵੀ।
ਜੀ, ਇਹ ਤੁਸੀਂ ਗੱਲ ਇੱਕ ਜ਼ਰੂਰ ਸੁਣ ਲਓ, ਤੀਹ ਅਗਸਤ ਦੋ ਹਜ਼ਾਰ ਚੌਵੀ ਤੱਕ ਸੇਲ ਆ। ਤੁਸੀਂ ਮੰਨ ਲਓ ਉਦੋਂ ਬਾਅਦ ਚ ਆਓ, ਫਿਰ ਇਹ ਇਹਨਾਂ ਨੂੰ ਰੇਟ ਨਹੀਂ ਮਿਲਣੇ, ਫਿਰ ਰੇਟ ਜੋ ਨਾਰਮਲ ਆ ਉਹ ਹੋ ਜਾਣੇ ਆ। ਤੁਸੀਂ ਉਦੋਂ ਪਹਿਲਾਂ ਪਹਿਲਾਂ ਆ ਜਾਓ, ਤੁਹਾਨੂੰ ਸਾਰੇ ਜੋ ਅੱਜ ਵੀਡੀਓ 'ਚ ਰੇਟ ਬੋਲ ਰਿਹਾ ਇਹ ਅਸੀਂ ਦਵਾਂਗੇ। ਚਲੋ ਵੀ ਜਿਨ੍ਹਾਂ ਨੇ ਲੈਣੇ ਆ ਛੱਤ ਵਾਲੇ ਪੱਖੇ, ਬ੍ਰਾਂਡ ਹੁਣ ਤੁਸੀਂ ਦੇਖਣ ਲੱਗ ਪਓ। ਤੁਸੀਂ ਹੈਵਲ ਲੈ ਲਓ, ਤੁਸੀਂ ਬਜਾਜ ਲੈ ਲਓ, ਤੁਸੀਂ ਸਿਸਕਾ ਲੈ ਲਓ, ਤੁਸੀਂ ਐਟਮਬਰਗ ਲੈ ਲਓ, ਅਨਾਇਲਸਾ ਲੈ ਲਓ, ਲਿਊਮੀਨਸ ਲੈ ਲਓ। ਤੁਸੀਂ ਆਹ ਦੇਖੋ, ਇਹਦੇ ਵਿੱਚ ਹੋਰ ਬਹੁਤ ਸਾਰੇ ਵੱਡੇ ਬ੍ਰਾਂਡ। ਬਾਜੀ, ਆਹ ਜਿਹੜਾ ਹਿੰਦਵੇਅਰ ਹੈਗਾ, ਮੈਂ ਆਹ ਦੇਖ ਕੇ ਬੜਾ ਹੈਰਾਨ ਆ ਵੀ ਇਹ ਚ ਕੁਆਂਟੀਟੀ ਵੀ ਕਾਫੀ ਆ। ਇਹਦਾ ਕੀ ਪ੍ਰਾਈਸ ਹੈਗਾ, ਇਹ ਵੀ ਕਰੋ ਫਾਇਦਾ ਕੋਈ।
ਬਾਈ ਕੁਆਂਟੀਟੀ ਤੁਹਾਨੂੰ ਹਰ ਚ ਮਿਲ ਜੂਗੀ, ਹਰ ਬ੍ਰਾਂਡ ਚ ਮਿਲ ਜੂਗੀ।
ਜੀ
ਹਿੰਦਵੇਅਰ ਦਾ ਪੱਖਾ ਪੈਂਤੀ ਸੌ ਰੁਪਏ ਐਮ ਆਰ ਪੀ ਹੈ ਇਹਦੀ, ਆਹ ਤੁਹਾਨੂੰ ਦਊਂਗਾ ਮਾਤਰ ਪੰਦਰਾਂ ਸੌ ਰੁਪਏ ਚ,
ਜੀ ਜੀ ਪੈਂਤੀ ਸੌ ਰੁਪਈਆ ਐਮ ਆਰ ਪੀ ਤੇ ਤੁਸੀਂ ਦੇ ਦੋਗੇ ਪੰਦਰਾਂ ਸੌ ਚ, ਜਿੰਨੇ ਮਰਜ਼ੀ ਲੈ ਜਾਓ।
ਪੰਦਰਾਂ ਸੌ ਰੁਪਏ ਚ।
ਤੁਸੀਂ ਦੇਖ ਲਓ, ਇੱਥੇ ਇੱਕ ਦੋ ਚਾਰ ਪੰਜ ਪੀਸ ਨਹੀਂ ਹੈਗੇ, ਬਹੁਤ ਸਾਰਾ ਹੀ ਕੁਆਂਟੀਟੀ ਪਈ ਆ। ਪੈਂਤੀ ਸੌ ਰੁਪਈਆ ਐਮ ਆਰ ਪੀ ਆ, ਤੁਹਾਨੂੰ ਪੰਦਰਾਂ ਸੌ ਚ ਦਵਾਂਗੇ।
ਆ
ਦੇਖੋ, ਇੱਕ ਪਿੱਛੇ ਦੋ ਹਜ਼ਾਰ ਰੁਪਈਆ ਬਚ ਗਿਆ, ਸਿੱਧੋ ਸਿੱਧਾ ਪੱਖੇ ਪਿੱਛੇ ਦੋ ਹਜ਼ਾਰ ਰੁਪਏ ਦੀ ਬੱਚਤ ਤੁਹਾਡੀ।
ਸਾਡੇ ਕੋਲੇ ਛੱਤ ਵਾਲੇ ਪੱਖੇ ਵੀ ਤੁਸੀਂ ਕਿਹਾ ਹੈਗੇ ਆ ਜੀ, ਆਹ ਸਾਡੇ ਕੋਲ ਐਗਜ਼ੌਸਟ ਫੈਨ ਵੀ ਹੈ, ਵਾਲ ਫੈਨ ਵੀ ਆ, ਹਰ ਤਰ੍ਹਾਂ ਦੇ ਪ੍ਰੋਡਕਟ ਕੋਈ ਸਾਰੇ ਤਰ੍ਹਾਂ ਦੇ ਮਿਲ ਜਾਣਗੇ ਤੁਹਾਨੂੰ।
ਸਰ, ਆਹ ਵੀ ਸ਼ਾਰਟ ਦੇ ਵਿੱਚ ਦੱਸ ਦਿਓ, ਮੈਨੂੰ ਪਤਾ ਵੀਡੀਓ ਤੋਂ ਲੰਬੀ ਹੋਈ ਜਾਂਦੀ, ਕੀ ਕੀ ਆਪਣੇ ਕੋਲ।
ਬਾਈ ਜੀ ਸਾਡੇ ਕੋਲੇ ਅਲੈਕਸਾ, ਸਮਾਰਟ ਵਾਚਿਸ, ਹਰ ਚੀਜ਼ ਹੈ।
ਚਲੋ ਜੀ, ਬਾਕੀ ਤੁਹਾਡੇ ਬਹੁਤ ਸਾਰੇ ਫਾਇਦੇ ਕਰਤੇ, ਹੁਣ ਅਸੀਂ ਤੁਹਾਨੂੰ ਦਿਖਾਉਣੇ ਆ ਸਮਾਰਟ ਗੈਜਟ। ਜੋਏ ਸਰ ਕੋਲ ਆ ਗਏ ਆ, ਇਹ ਪਹਿਲਾਂ ਹੀ ਫਾਇਦੇ ਕਰਦੇ ਆ, ਅੱਜ ਸਰ ਫਾਇਦੇ ਨਹੀਂ ਕਰਨੇ, ਅੱਜ ਤਾਂ ਧਮਾਕੇਦਾਰ ਫਾਇਦੇ ਕਰਨੇ।
ਸਰ
ਲੋਕ ਕਹਿਣ ਵੀ ਹਾਂ ਵੀ ਬਈ ਤੱਗੜ ਗਿਆ ਸੀ ROYAL MALL ਤੇ ਜੋਏ ਸਰ ਨੇ ਨਿਆਰਾ ਲਿਆਤਾ। ਬਹੁਤ ਸੋਹਣਾ ਤੁਸੀਂ ਯਾਰ ਇੱਥੇ ਰੱਖਿਆ, ਇਹ ਜ਼ਰੂਰ ਦੱਸ ਦਿਓ।
ਮੈਂ ਤੁਹਾਡੇ ਆਉਣ ਤੋਂ ਪਹਿਲਾਂ ਮੈਂ ਸਾਰਾ ਸਮਾਨ ਤਿਆਰ ਕਰਕੇ ਰੱਖ ਲਿਆ ਤਾਂ ਕਿ ਤੁਹਾਡਾ ਟਾਈਮ ਬੜਾ ਕੀਮਤੀ ਹੈ ਤੇ ਉਹ ਟਾਈਮ ਤੁਹਾਡਾ ਖਰਾਬ ਨਾ ਕਰਦੇ ਹੋਏ ਸਿੱਧਾ ਆਪਾਂ ਜਿਵੇਂ ਅੱਜ ਤੱਕ ਵਾਲੇ ਨਹੀਂ ਫਟਾਫਟ ਖਬਰਾਂ ਸੁਣਾਉਂਦੇ, ਉਵੇਂ ਸੁਣਾਉਂਦੇ ਤੁਹਾਨੂੰ ਪ੍ਰੋਡਕਟ ਤੇ ਪ੍ਰੋਡਕਟ।
ਜੀ ਜੀ
ਲਓ ਜੀ, ਪ੍ਰੋਡਕਟਾਂ ਦੀ ਨੇਰੀ। ਆ ਲਓ ਜੀ, ਸਟਾਰਟ ਆਪਾਂ ਕਰਦੇ ਹਾਂ ਕਾਰਵਾਂ ਤੋਂ।
ਜੀ
ਕਾਰਵਾ ਕੀ ਹੁੰਦਾ ਜੀ? ਬਜ਼ੁਰਗਾਂ ਨੂੰ ਕੋਈ ਚੀਜ਼ ਗਿਫਟ ਕਰਨੀ ਹੈ ਤਾਂ ਉਹਨਾਂ ਨੂੰ ਚਲਾਉਣਾ ਸੌਖਾ ਲੱਗੇ।
ਹੂੰ ਹੂੰ
ਜਸਟ ਇੱਕ ਬਟਨ ਨੱਪਿਆ ਤੇ ਗਾਣੇ ਸ਼ੁਰੂ ਨਾਲ ਦੀ ਨਾਲ।
ਜੀ।
ਇਦੋਂ ਅੱਗੇ ਪ੍ਰਾਈਸ, ਲਓ ਜੀ ਪ੍ਰਾਈਸ ਸੱਤ ਹਜ਼ਾਰ ਰੁਪਏ ਐਮ ਆਰ ਪੀ ਜੀ, ਚੱਕੋ ਸੈਂਤੀ ਸੌ ਰੁਪਏ ਦਾ।
ਸਰ, ਪ੍ਰਾਈਸ ਜ਼ਰੂਰ ਦੱਸ ਦਿਓ ਇਹਦਾ। ਅੱਛਾ, ਸੈਂਤੀ ਸੌ ਰੁਪਏ, ਠੀਕ ਹੈ।
ਚੱਲੋ ਜੀ ਅੱਗੇ। ਲਓ ਜੀ, ਅੱਜ ਕੱਲ ਆ ਗਿਆ YouTube ਦਾ ਟਾਈਮ, ਹਰ ਬੰਦਾ ਯੂਟਿਊਬਰ ਬਣ ਰਿਹਾ, ਬਹੁਤ ਵਧੀਆ ਕੈਰੀਅਰ ਹੈ।
ਹੂੰ
ਮੈਂ ਬੱਚਿਆਂ ਨੂੰ ਕਹੂੰਗਾ ਵੀ ਤੁਸੀਂ ਇਸ ਕੈਰੀਅਰ 'ਚ ਆਓ। ਜਿਹੜਾ ਉਸ ਉਹਨਾਂ ਵਾਸਤੇ ਚੀਜ਼ਾਂ ਹੈਗੀਆਂ ਉਹ ਗੈਜਟ ਤੁਹਾਨੂੰ ਸਾਰੇ ਦੇਵਾਂਗੇ।
ਹੂੰ
Insta three sixty camera, waterproof, eight K ਤੱਕ ਰੈਜ਼ੋਲੂਸ਼ਨ ਚੱਲੂਗਾ।
ਜੀ।
ਇਹਦੀ ਐਮ ਆਰ ਪੀ ਅੜਤਾਲੀ ਹਜ਼ਾਰ ਨੌ ਸੌ ਨੜਿਨਵੇਂ ਰੁਪਈਏ, ਚੱਕੋ ਜੀ ਚੌਵੀ ਹਜ਼ਾਰ ਰੁਪਏ।
ਲਓ, ਸਿੱਧਾ ਅੱਧੋ ਅੱਧ ਪੰਜਾਹ ਪਰਸੈਂਟ ਡਿਸਕਾਊਂਟ ਤੇ ਦੇ ਰਹੇ ਆ।
GoPro motorcycle ਦੇ ਹੈਲਮਟ ਤੇ ਲਾ ਕੇ ਲੋਕ ਘੁੰਮਦੇ ਤੁਸੀਂ ਦੇਖੇ ਹੋਣੇ ਆ।
ਜੀ
ਆਹ ਲਾ ਕੇ ਭਲਾ ਪਾਣੀ ਦੇ ਅੰਦਰ ਤੁਸੀਂ ਡਾਈਵ ਕਰ ਲਓ, ਉਹਦੇ 'ਚ ਵੀ ਚੱਲਦਾ ਰਹੇ।
ਹੂੰ ਜੀ
ਦੱਸਣ ਦੀ ਲੋੜ ਨਹੀਂ, ਆਪਣੇ ਜਿਹੜੇ ਦਰਸ਼ਕ ਹੈ ਬਹੁਤ ਸਮਾਰਟ ਹੋ ਗਏ ਹੈ।
ਹੂੰ
GoPro ਵੀ ਸਾਡੇ ਕੋਲੇ ਅਵੇਲੇਬਲ ਹੈ, ਇਹਦਾ ਭਾਅ ਵੀ ਚੱਕੋ ਜੀ ਤੇਈ ਹਜ਼ਾਰ ਰੁਪਈਆ।
ਜੀ
ਲਓ ਜੀ ਅੱਗੇ ਕਈਆਂ ਨੂੰ ਸ਼ੌਂਕ ਹੈ ਹੁਣ ਵੱਡੀ ਫੋਟੋਗ੍ਰਾਫੀ ਦਾ, ਡੀ ਐਸ ਐਲ ਆਰ ਕੈਮਰੇ ਦੇ ਨਾਲ ਕੈਨਨ ਦਾ ਕੈਮਰਾ ਵੀ ਅਵੇਲੇਬਲ ਹੈ।
ਹੂੰ ਹੂੰ
ਚਲੋ ਹੁਣ ਆਪਾਂ ਚੱਲੀਏ ਇਦੋਂ ਅੱਗੇ। ਇਦੋਂ ਅੱਗੇ ਆਹ ਪ੍ਰੋਡਕਟ ਹੈ ਜੀ ਸਮਾਰਟ ਕਲੌਕ, ਤੁਹਾਡੇ ਬੈੱਡ ਦੇ ਸਾਈਡ ਤੇ ਪਿਆ ਹੋਊ, ਚੱਲਦਾ ਕਿਵੇਂ ਫਟਾਫਟ ਦੱਸਦੇ ਆ।
ਜੀ। ਜੀ।
Okay Google, play Punjabi music.
ਸੋ ਇਹਨੂੰ ਤੁਸੀਂ ਬੰਦ ਕਰ ਦਿਓ ਜੀ ਕਾਪੀਰਾਈਟ ਕਰਕੇ।
ਆਏ ਇਹਨੂੰ ਬਿਲਕੁਲ ਆਹ ਗਾਣਾ ਚੱਲ ਪਿਆ, ਤੁਹਾਨੂੰ ਇੰਨਾ ਹੀ ਦੱਸਣਾ ਸੀਗਾ।
ਜੀ ਜੀ।
ਇਹਦਾ ਨਜ਼ਾਰਾ ਆਹ ਹੈ ਜੀ, ਇਹਨੂੰ ਜੋ ਕਵਾਂਗੇ ਨਾਲ ਦੀ ਨਾਲ ਕਰੂਗਾ।
ਹੂੰ
ਹੁਣ ਤੁਸੀਂ ਬਣਾਉਣਾ ਘਰ ਨੂੰ ਥੀਏਟਰ।
ਹੂੰ ਸਿਨੇਮਾ।
ਲਓ ਜੀ, ਬਣਾਓ ਸਿਨੇਮਾ। ਲੋਕੀ ਕਹਿੰਦੇ ਅਸੀਂ ਐਲ ਈ ਡੀ ਲਾਣੀ ਹੈ, ਐਲ ਈ ਡੀ ਤੋਂ ਵੀ ਉੱਪਰ ਘੱਟ ਪੈਸਿਆਂ 'ਚ।
ਜੀ।
ਚੱਕੋ ਪੰਜ ਹਜ਼ਾਰ ਰੁਪਏ ਦਾ, ਬਿਲਕੁਲ ਪੰਜ ਹਜ਼ਾਰ ਰੁਪਏ 'ਚ, ਮਾਤਰ ਪੰਜ ਹਜ਼ਾਰ ਰੁਪਏ ਅਵੇਲੇਬਲ ਹੈ, ਜਿੰਨਾ ਮਰਜ਼ੀ ਲੈ ਜਾਓ।
ਪੰਜ ਹਜ਼ਾਰ ਰੁਪਏ ਚ। ਜੀ। ਹੂੰ
ਲਓ ਜੀ, ਇਹ ਤੋਂ ਬਾਅਦ ਆ ਜਾਈਏ ਹੁਣ ਆਪਣੇ ਜਿਹੜੇ ਕਸਟਮਰ ਸਮਾਰਟ ਹੈ ਉਹਨਾਂ ਵਾਸਤੇ ਸਮਾਰਟ ਘੜੀਆਂ
ਜੀ ਜੀ।
ਸੱਤ ਹਜ਼ਾਰ ਨੌ ਸੌ ਨੜਿਨਵੇਂ ਰੁਪਏ, ਅੱਠ ਹਜ਼ਾਰ ਰੁਪਏ ਦੀ ਘੜੀ ਸਾਡੇ ਕੋਲੋਂ ਮਿਲੂਗੀ ਤੁਹਾਨੂੰ ਸੱਤ ਸੌ ਨੜਿਨਵੇਂ ਰੁਪਏ, ਬੋਟ ਕੰਪਨੀ ਦੀ ਵਿਦ ਕਾਲਿੰਗ ਫੀਚਰ।
ਹੂੰ ਹੂੰ
ਲਓ ਜੀ ਅੱਗੇ,
ਸੱਤ ਸੌ ਨੜਿਨਵੇਂ ਰੁਪਏ ਦੀ। ਸੋ ਬਾਕੀ ਆ ਇੱਕ ਵਾਰੀ ਜ਼ਰੂਰ ਚੈੱਕ ਕਰ ਲਓ, ਇਹਦੀ ਐਮ ਆਰ ਪੀ ਚੈੱਕ ਕਰ ਲਓ, ਸੱਤ ਹਜ਼ਾਰ ਨੌ ਸੌ ਨੜਿਨਵੇਂ, ਮਤਲਬ ਅੱਠ ਹਜ਼ਾਰ ਰੁਪਏ ਵਾਲੀ ਜਿਹੜੀ ਵਾਚ ਆ, ਸਮਾਰਟ ਵਾਚ ਬੋਟ ਦੀ, ਇਹ ਤੁਹਾਨੂੰ ਆਪਾਂ ਦੇ ਦੇਣੀ ਆ ਸਿਰਫ ਸੱਤ ਸੌ ਨੜਿਨਵੇਂ ਰੁਪਏ ਦੀ। ਹੁਣ ਤੁਸੀਂ ਦੇਖੋ ਵੀ ਅੱਠ ਹਜ਼ਾਰ ਵਾਲੀ ਵਾਚ ਸੱਤ ਸੌ ਨੜਿਨਵੇਂ ਦੇ ਵਿੱਚ। ਸਰ ਹੋਰ ਵੀ ਮੈਨੂੰ ਆ ਏਅਰਪੋਰਟ ਵੀ ਦਿਖਾਓ।
ਲਓ ਜੀ, ਲਓ ਏਅਰਪੋਰਟ ਵੀ ਚੱਕੋ ਜੀ। ਏਅਰਪੋਰਟ ਦਾ ਰੇਟ ਦਿੱਤਾ ਤੁਹਾਨੂੰ ਬੋਟ ਕੰਪਨੀ ਦਾ ਹੈਗਾ, ਇਹਦੀ ਐਮ ਆਰ ਪੀ ਚਾਰ ਹਜ਼ਾਰ ਰੁਪਈਏ, ਤਿੰਨ ਹਜ਼ਾਰ ਰੁਪਈਏ, ਦੋ ਤਰ੍ਹਾਂ ਦੀ ਐਮ ਆਰ ਪੀ ਚ ਮਾਲ ਆਉਂਦਾ।
ਹੂੰ ਜੀ।
ਦਿੱਤਾ ਫਲੈਟ ਪੰਜ ਸੌ ਨੱਬੇ ਰੁਪਏ ਦਾ।
ਇਹ ਵੀ ਪੰਜ ਸੌ ਨੱਬੇ ਚ।
ਹਾਂਜੀ ਹਾਂ।
ਜੀ।
ਲਓ ਜੀ ਅੱਗੇ ਹੁਣ ਇਦੋਂ ਅੱਗੇ ਪ੍ਰੋਡਕਟ ਦੇਖੀਏ ਆਪਾਂ। ਲਓ ਜੀ ਆ ਚੱਕੋ ਫਾਇਦੇ ਦਾ ਫਾਇਦਾ, ਟ੍ਰਾਈਪੋਡ ਮੈਂ ਆਪ ਫੋਨ ਤੇ ਲਾਇਆ ਹੋਇਆ, ਹਮੇਸ਼ਾ ਇਹਦੀ ਜ਼ਰੂਰਤ ਪੈਂਦੀ ਹੈ ਆਪਾਂ ਨੂੰ, ਸ਼ੂਟਿੰਗ ਕਰਨੀ ਹੈ ਹਰ ਤਰ੍ਹਾਂ ਦੇ ਵੀਡੀਓਗ੍ਰਾਫੀ ਦੇ ਵਿੱਚ ਵੀ।
ਹੂੰ ਜੀ। ਹੂੰ
ਚੱਕੋ ਮਾਤਰ ਸੌ ਰੁਪਏ, ਮੌਜਾਂ ਕਰੋ।
ਜੀ। ਸਰ ਆਹ ਬੜੀ ਅੱਜ ਕੱਲ੍ਹ ਡਿਮਾਂਡ ਆ, ਸੀ ਬੀ ਪਲੱਸ ਵੱਡਾ ਬ੍ਰਾਂਡ ਆ, ਕੈਮਰੇ ਲੱਗੇ ਆ, ਇਹਦਾ ਮੈਨੂੰ ਦੱਸੋ।
ਕੈਮਰਾ ਬਾਈ ਜੀ ਅਸੀਂ ਆਪਦੀ ਹਰ ਵੀਡੀਓ ਦੇ ਵਿੱਚ ਦਿਖਾਉਂਦੇ ਆ। ਕੁਝ ਪ੍ਰੋਡਕਟ ਇਸ ਤਰ੍ਹਾਂ ਦੇ ਹੁੰਦੇ ਜਿਹੜੇ ਆਪਾਂ ਨੂੰ ਜ਼ਿੰਦਗੀ ਜੀਣ ਵਾਸਤੇ ਬਹੁਤ ਜ਼ਰੂਰੀ ਹੈ।
ਹੂੰ
ਇਹਦੀ ਸੇਫਟੀ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਚਲੋ ਤੁਹਾਨੂੰ ਇਹਦਾ ਮੈਂ ਪ੍ਰੈਕਟੀਕਲ ਹੀ ਦਿਖਾਉਣਾ।
ਜੀ।
ਇਸ ਟਾਈਮ ਮੈਨੂੰ ਮੈਸੇਜ ਆਇਆ ਤਾਂ ਘਰ ਨਾਲ ਦੀ ਨਾਲ ਤੁਸੀਂ ਲਾਈਵ ਦੇਖ ਸਕਦੇ ਹੋ ਕਿ ਘਰ ਦਾ ਪੱਖਾ ਹੀ ਚਲਾਇਆ ਕਿਸੇ ਨੇ, ਪਰ ਮੈਨੂੰ ਮੈਸੇਜ ਆ ਗਿਆ ਕਿ ਘਰ ਦਾ ਪੱਖਾ ਚਲਾਤਾ।
ਹੂੰ ਹੂੰ ਜੀ। ਇਹ ਤਾਂ ਸਫਾਈ ਬੜੀ ਆ, ਬੜਾ ਐਚ ਡੀ ਕੁਆਲਿਟੀ ਦੇ ਵਿੱਚ ਆ ਰਿਹਾ ਆ।
ਆਹ ਐਚ ਡੀ ਤੋਂ ਵੀ ਉੱਪਰ ਆ ਗਿਆ ਜੀ, ਆਹ ਫੋਰ ਕੇ ਤੱਕ ਦੀ ਵੀਡੀਓ ਕਲੈਰਿਟੀ ਹੈ, ਇਸ ਤਰ੍ਹਾਂ ਦੀ ਰੈਜ਼ੋਲੂਸ਼ਨ ਤੇ ਤੁਹਾਨੂੰ ਦਿਖਦਾ।
ਜੀ। ਹੂੰ
ਆਹ ਤੁਹਾਨੂੰ ਦਵਾਂਗੇ ਮਾਤਰ ਅਸੀਂ ਬਾਰਾਂ ਸੌ ਰੁਪਏ
ਬਾਰਾਂ ਸੌ ਰੁਪਏ ਦੇ ਵਿੱਚ ਇਹ ਵੀ, ਇਹ ਤਾਂ ਬੜਾ ਰੀਜ਼ਨੇਬਲ ਪ੍ਰਾਈਸ ਹੈ ਤੇ ਕੁਆਲਿਟੀ ਬੜੀ ਸੋਹਣੀ ਹੈਗੀ ਆ।
ਜੀ, ਬਾਰਾਂ ਸੌ ਰੁਪਏ ਦੇ। ਬਹੁਤ ਜ਼ਬਰਦਸਤ ਕੁਆਲਿਟੀ ਹੈ ਜੀ।
ਸਰ ਆ ਵੀ ਹੈੱਡਫੋਨ, ਉਹ ਵੀ J B L ਸੌ ਰੁਪਏ ਦੇ ਵਿੱਚ ਇਹ ਵੀ।
ਚੱਕੋ ਸੌ ਰੁਪਏ ਚ ਜੀ, ਕੋਈ ਗੱਲ ਨਹੀਂ। ਹਾਂਜੀ ਹਾਂ, ਦਿੱਤਾ ਜੀ।
ਆ ਲਓ J B L ਦੇ ਤੁਸੀਂ ਹੈੱਡਫੋਨ ਲੈ ਲਓ ਸਿਰਫ ਸੌ ਰੁਪਏ ਦੇ ਵਿੱਚ।
ਲਓ ਜੀ ਬਾਈ ਜੀ, ਆਏ ਹੈ ਅਸੀਂ ਕੁਝ ਗੱਲਾਂ ਸਾਨੂੰ ਸਪਸ਼ਟ ਕਰਨ ਦੀ ਆਦਤ ਹੈ। ਐਪਲ ਦੀ ਲਾਈਟਨਿੰਗ ਕੇਬਲ ਹੈ, ਜਿਨ੍ਹਾਂ ਕੋਲੇ ਪੰਦਰਾਂ ਮੋਬਾਈਲ ਆ ਗਿਆ ਉਹਨਾਂ ਕੋਲੇ ਤਾਂ ਸੀ ਕੇਬਲ ਲੱਗਣੀ ਸ਼ੁਰੂ ਹੋ ਗਈ, ਪਰ ਸਾਡੇ ਕੋਲੇ ਸਟਾਕ ਪਿਆ ਬਹੁਤ ਜ਼ਿਆਦਾ, ਕਿਉਂਕਿ ਸਾਡੀ ਪਰਚੇਜ਼ਿੰਗ ਇੰਨੀ ਬਲਕ ਚ ਹੁੰਦੀ ਸੀ।
ਹੂੰ
ਜਿਹਦੇ ਕੋਲੇ ਵੀ ਪੰਦਰਾਂ ਤੋਂ ਪਿਛਲੀ ਸੀਰੀਜ਼ ਦਾ ਮੋਬਾਈਲ ਪਿਆ, ਹਰੇਕ ਦੇ ਕੰਮ ਆਊਗਾ। ਚੱਕੋ, ਆਹ ਵੇਚਦੇ ਸੀ ਅਠਾਰਾਂ ਸੌ ਰੁਪਏ, ਸੌ ਰੁਪਏ ਚ ਲੈ ਜਾਓ,
ਅਠਾਰਾਂ ਸੌ ਰੁਪਏ ਵਾਲੀ ਸਿਰਫ ਸੌ ਰੁਪਏ ਚ।
ਸੌ ਰੁਪਏ ਚ, ਮਾਤਰ ਸੌ ਰੁਪਏ।
ਆ ਲਓ ਆਈਫੋਨ ਦੀ ਡਾਟਾ ਕੇਬਲ ਜਿਹੜੀ ਚਾਰਜ ਕਰਦੀ ਆ, ਅਠਾਰਾਂ ਸੌ ਰੁਪਏ ਦੀ ਵੇਚਦੇ ਸੀ, ਹੁਣ ਸਿਰਫ ਸੌ ਰੁਪਏ ਦੇ ਵਿੱਚ ਲੈ ਜਾਓ। ਦੇਖੋ ਫਰਕ ਕਿੰਨਾ ਕਿੰਨਾ ਕੱਢ ਦਿੱਤਾ।
ਲਓ ਬਾਈ ਜੀ, ਇੱਕ ਚੀਜ਼ ਹੋਰ ਦੱਸਦੇ ਆ, ਹੁਣ ਐਪਲ ਦੇ ਫੋਨ ਤਾਂ ਲੱਗ ਪਏ ਆਉਣ, ਪਰ ਉਹਦੇ ਚ ਚਾਰਜਰ ਕੱਢ ਲਿਆ ਕੰਪਨੀ ਨੇ, ਤੋਂ ਹਰੇਕ ਨੂੰ ਚਾਰਜਰ ਚਾਹੀਦਾ, ਓਰੀਜਨਲ ਚਾਹੀਦਾ।
ਹੂੰ ਜੀ। ਹੂੰ
ਲਓ ਜੀ, ਓਰੀਜਨਲ ਚਾਰਜਰ ਅਠਾਰਾਂ ਸੌ ਰੁਪਏ ਦਾ ਬਾਜ਼ਾਰ 'ਚ, ਮੇਰੇ ਕੋਲ ਅੱਧੇ ਭਾਅ ਨੌ ਸੌ ਰੁਪਏ 'ਚ।
ਆ ਲਓ, ਓਰੀਜਨਲ ਚਾਰਜਰ ਦੇ ਰਿਹਾ ਜਿਹੜਾ ਅਠਾਰਾਂ ਸੌ ਦਾ, ਇੱਥੇ ਸਿਰਫ ਤੁਹਾਨੂੰ ਅਸੀਂ ਨੌ ਸੌ ਰੁਪਏ 'ਚ ਦੇ ਦੇਣਾ।
ਐਪਲ ਦਾ ਓਰੀਜਨਲ ਚਾਰਜਰ, ਜਿੰਨੇ ਮਰਜ਼ੀ ਲੈ ਜਾਓ ਜੀ, ਅਵੇਲੇਬਲ ਪਏ ਆ। ਇੱਕ ਚੀਜ਼ ਦਾ ਮੈਂ ਫਿਰ ਤੁਹਾਨੂੰ ਹੱਥ ਜੋੜ ਕੇ ਆਪਦੇ ਦਰਸ਼ਕਾਂ ਨੂੰ ਕਹੂੰਗਾ, ਤੀਹ ਅਗਸਤ ਤੱਕ ਸਾਡੀ ਸੇਲ ਚੱਲਦੀ ਪਈ ਹੈ, ਤੀਹ ਅਗਸਤ ਦੋ ਹਜ਼ਾਰ ਚੌਵੀ, ਕਿਰਪਾ ਕਰਕੇ ਇਸ ਡੇਟ ਨੂੰ ਯਾਦ ਰੱਖਿਓ, ਉਦੋਂ ਪਹਿਲਾਂ ਪਹਿਲਾਂ ਆਇਓ।
ਹੂੰ
ਇੱਕ ਚੀਜ਼ ਹੋਰ ਦਿਖਾਉਣਾ ਫਟਾਫਟ ਵਾਲੀ ਗੱਲ ਦੇ ਵਿੱਚ, ਸਾਰੇ ਇਹ ਹੁਣ ਬੱਚੇ ਆਪਣੇ ਬਾਹਰ ਜਾ ਰਹੇ ਆ, ਉਹਨਾਂ ਨੂੰ ਲੈਪਟਾਪ ਦੀ ਜ਼ਰੂਰਤ ਹੈ।
ਜੀ ਹੂੰ
ਚੱਕੋ ਜੀ ਲੈਪਟਾਪ ਅਸੂਸ ਕੰਪਨੀ ਦਾ, ਇਹਨੂੰ ਕ੍ਰੋਮ ਬੁੱਕ ਕਹਿੰਦੇ ਆ ਜੀ।
ਹੂੰ ਜੀ
ਤੁਸੀਂ ਆਪਦੀ ਬੈਂਕਿੰਗ ਕਰੋ, ਨੈਟ ਸਰਫਿੰਗ ਕਰੋ, ਜੋ ਮਰਜ਼ੀ ਕਰੋ, ਬਿਲਕੁਲ ਬ੍ਰੈਂਡ ਨਿਊ।
ਹੂੰ
ਚੱਕੋ ਪੰਦਰਾਂ ਹਜ਼ਾਰ ਰੁਪਏ,
ਲੈਪਟਾਪ ਪੰਦਰਾਂ ਹਜ਼ਾਰ ਜੀ। ਅਸੀਂ ਤਾਂ ਇਹ ਸੁਣਿਆ ਵੀ ਲੈਪਟਾਪ ਪੰਜਾਹ ਹਜ਼ਾਰ, ਪਚਵੰਜਾ ਹਜ਼ਾਰ, ਪੰਤਾਲੀ ਹਜ਼ਾਰ ਤੋਂ ਘੱਟ ਆਉਂਦਾ ਨਹੀਂ, ਤੁਸੀਂ ਕਹਿੰਦੇ ਲੈਪਟਾਪ ਪੰਦਰਾਂ ਹਜ਼ਾਰ ਚ ਲੈ ਜਾਓ।
ਬਿਲਕੁਲ ਪੰਦਰਾਂ ਹਜ਼ਾਰ ਰੁਪਏ। ਲੈਪਟਾਪ ਮੇਰੇ ਕੋਲੇ ਢਾਈ ਲੱਖ ਤੱਕ ਦੀ ਵੀ ਰੇਂਜ ਵਾਲੇ ਅਵੇਲੇਬਲ ਪਏ ਆ, ਪਰ ਜਿਹੜੀ ਸ਼ੁਰੂਆਤੀ ਰੇਂਜ ਆ ਸਾਡੇ ਕੋਲੇ ਲੈਪਟਾਪ ਪੰਦਰਾਂ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ।
ਦੇਖੋ ਪੂਰਾ ਪੰਜਾਬ ਘੁੰਮ ਲਿਓ, ਬਾਜ਼ਾਰ ਘੁੰਮ ਲਿਓ, ਮੈਂ ਚੈਲੰਜ ਕਰ ਰਿਹਾ, ਜਿੰਨੇ ਵੀ ਪ੍ਰੋਡਕਟ ਦਿਖਾਇਆ ਕਿਸੇ ਨੇ ਨਹੀਂ ਦੇਣੇ। ਪੰਤਾਲੀ ਪੰਤਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਤੋਂ ਘੱਟ ਲੈਪਟਾਪ ਨਹੀਂ, ਪਰ ਇੱਥੇ ਪੰਦਰਾਂ ਹਜ਼ਾਰ ਰੁਪਏ ਤੋਂ ਲੈਪਟਾਪ ਸ਼ੁਰੂ ਹੋ ਜਾਂਦਾ। ਸਰ ਆਹ ਦੱਸੋ, ਜਿਹੜੀ ਪਲਸ ਆਕਸੀਮੀਟਰ ਹੈ, ਇਹ ਵੀ ਅੱਜ ਕੱਲ
ਪਲਸ ਆਕਸੀਮੀਟਰ ਲੈ ਜਾਓ ਜੀ, ਵੈਸੇ ਤਾਂ ਬੜੀ ਮਹਿੰਗੀ ਆਈ ਹੋਈ ਸੀ, ਹੁਣ ਇਹਨੂੰ ਦਵਾਂਗੇ ਅਸੀਂ ਮਾਤਰ ਤਿੰਨ ਸੌ ਰੁਪਏ।
ਲਓ, ਆਹ ਵੀ ਤੁਹਾਨੂੰ ਤਿੰਨ ਸੌ ਰੁਪਏ 'ਚ ਮਿਲ ਜਾਣੀ ਆ। ਤੁਸੀਂ ਆਪਣੇ ਬਜ਼ੁਰਗ ਆ, ਤੁਹਾਡੇ ਘਰ ਜਾਂ ਤੁਹਾਨੂੰ ਜ਼ਰੂਰਤ ਹੈਗੀ ਆ, ਇਹ ਤੁਸੀਂ ਲੈ ਕੇ ਜਾ ਸਕਦੇ ਸਿਰਫ ਤਿੰਨ ਸੌ ਰੁਪਏ 'ਚ। ਸਲੋ ਮੈਂ ਤੁਹਾਨੂੰ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਕਿਹਾ ਸੀ, ਵੱਡਾ ਤੁਹਾਨੂੰ ਵਾਅਦਾ ਕੀਤਾ ਸੀ ਵੀ ਜੋ ਚੀਜ਼ਾਂ ਦਿਖਾਊਂਗਾ ਬਹੁਤ ਸੋਹਣੀਆਂ ਬ੍ਰਾਂਡਡ ਚੀਜ਼ਾਂ ਦਿਖਾਵਾਂਗੇ, ਰੇਟ ਘੱਟ ਦਵਾਂਗੇ, ਫਾਇਦੇ ਤੁਹਾਡੇ ਕਰਾਂਗੇ, ਉਹ ਅਸੀਂ ਕਰਤੇ। Sir thank you very much, ਤੁਸੀਂ ਪਹਿਲਾਂ ਤਾਂ ਟਾਈਮ ਦਿੱਤਾ, ਮੈਨੂੰ ਪਤਾ ਬਿਜ਼ੀ ਸੀ, ਬਾਹਰ ਲੋਕ ਖੜੇ ਹੈਗੇ ਆ।
ਤੁਹਾਡਾ
ਸੋ ਲਾਸਟ ਦੇ ਵਿੱਚ ਲੋਕਾਂ ਨੂੰ ਜ਼ਰੂਰੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਮੈਂ ਦੇਖਣ ਵਾਲੇ ਸਾਰੇ ਦਰਸ਼ਕਾਂ ਅੱਗੇ ਹੱਥ ਜੋੜ ਕੇ ਪਹਿਲਾਂ ਤਾਂ ਉਹਨਾਂ ਦੇ ਪਿਆਰ ਦਾ ਧੰਨਵਾਦ ਕਰਦਾ ਹਾਂ। ਦੇਖੋ ਬਾਈ ਜੀ, ਆਏ ਆ, ਚੀਜ਼ਾਂ ਜਿੰਨੀਆਂ ਵੀ ਲਿਆਈਏ, ਜਿੰਨਾ ਵੀ ਸਟਾਕ ਭਰ ਲਈਏ, ਚੀਜ਼ਾਂ ਤਾਂ ਵੀ ਖਤਮ ਹੁੰਦੀਆਂ। ਸੋ ਇਸ ਕਰਕੇ ਮੇਰੇ ਵੀਰੋ, ਮੇਰੇ ਭਰਾਵੋ, ਗੁੱਸਾ ਨਾ ਕਰੀਓ ਜੇ ਕੋਈ ਚੀਜ਼ਾਂ ਖਤਮ ਹੋ ਜਾਣ, ਘਟ ਜਾਣ, ਕਿਉਂਕਿ ਦੇਖੋ ਰਸ਼ ਹੀ ਇੰਨਾ ਪੈਂਦਾ, ਪ੍ਰੋਡਕਟ ਲਿਮਟਿਡ ਹੈ, ਜਿੰਨਾ ਵੀ ਲਿਆਈਏ ਤਾਂ ਵੀ ਲਿਮਟਿਡ ਹੈ। ਤੁਹਾਡਾ ਇੰਨਾ ਪਿਆਰ ਮਿਲਦਾ, ਚੀਜ਼ਾਂ ਮੁੱਕ ਵੀ ਸਕਦੀਆਂ। ਸੋ ਅਸੀਂ ਪੂਰੇ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਹਰ ਚੀਜ਼ ਤੁਹਾਡੇ ਆਉਣ ਤੋਂ ਪਹਿਲਾਂ ਅਵੇਲੇਬਲ ਹੋਵੇ, ਭਰਪੂਰ ਦਈਏ। ਸਾਡੇ ਕੋਲੋਂ ਕੋਈ ਵੀ ਉਸ ਚੀਜ਼ ਵਾਸਤੇ ਖਾਲੀ ਹੱਥ ਵਾਪਸ ਨਾ ਜਾਵੇ। ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕਰਕੇ ਆ ਸਕਦੇ ਹੋ, ਮੈਂ ਤੁਹਾਡਾ ROYAL MALL 'ਚ ਇੰਤਜ਼ਾਰ ਕਰਾਂ। ਸਤਿ ਸ਼੍ਰੀ ਅਕਾਲ।
ਸੋ ਨੋਟ ਕਰ ਲਓ ਤਰੀਕ ਤੁਸੀਂ ਤੀਹ ਅਗਸਤ ਦੋ ਹਜ਼ਾਰ ਚੌਵੀ, ਉਦੋਂ ਪਹਿਲਾਂ ਆ ਜਾਓ, ਪਰ ਤੀਹ ਅਗਸਤ ਦੀ ਵੇਟ ਨਾ ਕਰਿਓ ਜੇ ਤੁਸੀਂ ਮੇਰੀ ਸਲਾਹ ਮੰਨਣੀ ਆ। ਸਵੇਰੇ ਸਕੂਟਰ, ਮੋਟਰਸਾਈਕਲ, ਗੱਡੀ, ਕਾਰ ਚੱਕ ਲਓ, ਭਾਵੇਂ ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਉਣਾ, ਭਾਵੇਂ ਤੁਸੀਂ ਬਠਿੰਡਾ ਆਉਣਾ, ਭਾਵੇਂ ਮੋਹਾਲੀ, ਚੰਡੀਗੜ੍ਹ ਤੋਂ ਆਉਣਾ, ਮਤਲਬ ਕਹਿਣ ਦਾ ਜੇ ਇੰਨੀ ਦੂਰੋਂ ਵੀ ਤੁਸੀਂ ਇੱਥੇ ਆਉਂਗੇ, ਤੁਹਾਡਾ ਹਜ਼ਾਰਾਂ ਲੱਖਾਂ ਰੁਪਈਆਂ ਦਾ ਫਾਇਦਾ ਹੋਣਾ, ਇਹ ਕੰਧ ਤੇ ਲਿਖਿਆ ਹੋਇਆ, ਇਹ ਗਰੰਟੀ ਹੈਗੀ ਆ। ਜੇ ਤੁਸੀਂ ਪੂਰਾ ਇੰਜੋਏ ਕਰਨਾ, ROYAL MALL Ludhiana visit ਕਰ ਲਓ, ਨੰਬਰ ਸਕਰੀਨ ਤੇ ਹੈਗਾ, ਤੁਹਾਡਾ ਵੱਡਾ ਫਾਇਦਾ ਹੋਊਗਾ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, Ludhiana.